ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ ਇੱਕ ਸੌ ਤਿੰਨਵਾਂ ਦਿਨ, ਰੋਜ਼ ਤੁਹਾਨੂੰ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾਉਣ ਦਾ ਅਤੇ ਤੁਹਾਨੂੰ ਸਿਖਾਉਣ ਦਾ। ਅੱਜ ਤੁਹਾਨੂੰ ਅਸੀਂ ਹਰ ਇੱਕ ਹਿੱਸੇ ਤੇ ਵਟਾਂ ਵਾਲੀ ਦਸਤਾਰ ਸਜਾ ਕੇ ਦਿਖਾਵਾਂਗੇ, ਜਿਹਦੇ ਅਸੀਂ ਉੱਪਰਲੇ ਲੜਾਂ 'ਚ ਵੀ ਵੱਟ ਪਾਵਾਂਗੇ ਤੇ ਜਿਹੜੇ ਕੱਪੜੇ ਨਾਲ ਅਸੀਂ ਸਿਰ ਢੱਕਦੇ ਹੁੰਦੇ ਉਸ ਲੜ ਦੇ ਵਿੱਚ ਵੀ ਤੁਸੀਂ ਦੇਖੋ ਉਹਦੇ ਵਿੱਚ ਵੀ ਅਸੀਂ ਵੱਟ ਪਾ ਕੇ ਦਿਖਾਵਾਂਗੇ, ਲੁੱਪੀ ਵਾਲੇ ਪੱਲੇ 'ਚ ਵੀ ਵੱਟ ਪਾ ਕੇ ਦਿਖਾਵਾਂਗੇ ਤੁਹਾਨੂੰ ਅਸੀਂ। ਇਸ ਲਈ ਵੀਡੀਓ ਨੂੰ ਸਕਿਪ ਨਾ ਕਰਿਓ, ਤੁਹਾਨੂੰ ਹਰ ਇੱਕ ਚੀਜ਼ ਪੂਰੀ ਡਿਟੇਲ 'ਚ ਦੱਸੀ ਜਾਵੇਗੀ। ਪੂਣੀ ਦਾ ਬਹੁਤ ਜ਼ਿਆਦਾ ਇੰਪੋਰਟੈਂਟ ਰੋਲ ਹੋਵੇਗਾ ਦਸਤਾਰ ਦਾ, ਇਸ ਲਈ ਪੂਣੀ ਦੀ ਵੀਡੀਓ ਨੂੰ ਸਕਿਪ ਨਾ ਕਰਿਓ। ਇਸ ਲਈ ਸਭ ਤੋਂ ਪਹਿਲਾਂ ਜਿਹੜੇ ਮੇਰੇ ਵੀਰ ਨਵੇਂ ਨੇ ਜਾਂ ਪਹਿਲੀ ਵਾਰ ਸਾਡੀ ਵੀਡੀਓ ਦੇਖ ਰਹੇ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰ ਲਓ ਤਾਂ ਜੋ ਨਵੀਆਂ ਵੀਡੀਓ ਉਹਨਾਂ ਤੱਕ ਪਹੁੰਚਦੀਆਂ ਰਹਿਣ। ਤੁਹਾਡੇ ਕਹਿਣ ਅਨੁਸਾਰ ਅਸੀਂ ਪਚੱਤਰ ਡੇ ਹਾਰਡ ਚੈਲੰਜ ਨੂੰ ਪਹਿਲਾਂ ਕੰਪਲੀਟ ਕੀਤਾ, ਉਸ ਤੋਂ ਬਾਅਦ 'ਚ ਉਹਨੂੰ ਸੌ ਡੇ ਚੈਲੰਜ 'ਚ ਕਨਵਰਟ ਕਰਕੇ ਉਹਨੂੰ ਕੰਪਲੀਟ ਕੀਤਾ ਤੇ ਹੁਣ ਤੁਹਾਡੇ ਫਿਰ ਕਹਿਣ ਤੇ ਅਸੀਂ ਇਸ ਚੈਲੰਜ ਨੂੰ ਕੰਟੀਨਿਊ ਰੱਖਿਆ ਹੈ। ਇਸ ਲਈ ਵੀਡੀਓ ਨੂੰ ਲਾਈਕ ਕਰਕੇ ਕਮੈਂਟ ਕਰਕੇ ਜ਼ਰੂਰ ਜਾਇਆ ਕਰੋ, ਇਹ ਤੁਹਾਡੇ ਲਈ ਹੀ ਵੀਡੀਓ ਪੋਸਟ ਕਰਦੇ ਹਾਂ ਅਸੀਂ। ਇਸ ਲਈ ਜਦੋਂ ਤੁਸੀਂ ਲਾਈਕ ਅਤੇ ਕਮੈਂਟ ਕਰਦੇ ਹੋ ਤਾਂ ਇਹਨਾਂ ਸਾਨੂੰ ਮੋਟੀਵੇਸ਼ਨ ਮਿਲਦਾ ਹੈ ਤੇ ਸਾਡੀਆਂ ਵੀਡੀਓ ਨੂੰ ਹੋਰ ਰੀਚ ਮਿਲਦੀ ਹੈ, ਸਾਡੇ ਹੋਰ ਵੀਰਾਂ ਤੱਕ ਵੀਡੀਓ ਪਹੁੰਚਦੀ ਹੈ, ਜਿਨ੍ਹਾਂ ਨੂੰ ਵੀਡੀਓ ਦੇਖ ਕੇ ਕੁਝ ਨਵਾਂ ਤੋਂ ਨਵਾਂ ਸਿੱਖਣ ਨੂੰ ਹੀ ਮਿਲਦਾ ਆ। ਹੁਣ ਅਸੀਂ ਦੇਖੋ ਦੋਨਾਂ ਹਿੱਸਿਆਂ ਤੋਂ ਦਸਤਾਰ ਨੂੰ ਗਿੱਲਾ ਕਰਾਂਗੇ, ਜਿਵੇਂ ਤੁਹਾਨੂੰ ਦਿਖਾਇਆ ਜਾ ਰਿਹਾ ਹੈ। ਜਿਵੇਂ ਮੈਂ ਤੁਹਾਨੂੰ ਕਿਹਾ ਅੱਜ ਦੀ ਵੀਡੀਓ 'ਚ ਪੂਣੀ ਮੈਂ ਤੁਹਾਨੂੰ ਥੋੜ੍ਹੀ ਜਿਹੀ ਡਿਫਰੈਂਟ ਵੇ ਨਾਲ ਦੇਵਾਂਗਾ। ਪਹਿਲਾਂ ਤਾਂ ਜਿਹੜੇ ਆ ਚਾਰ ਨੁੱਕਰਾਂ ਨੇ, ਇਹਨਾਂ ਵਿੱਚੋਂ ਇੱਕ ਨੁੱਕਰ ਦੇਖੋ ਆਪਾਂ ਫੜਨੀ ਹੈ, ਉਹ ਤੋਂ ਬਾਅਦ 'ਚੋਂ ਇੱਕ ਨੁੱਕਰ ਛੱਡਣੀ ਹੈ। ਧਾਗੇ ਵਾਲਾ ਹਿੱਸਾ ਅੰਦਰ ਕਰਾਂਗੇ, ਸੱਜੇ ਹੱਥ ਦੀ ਉਂਗਲ ਤੇ ਲਪੇਟ ਲਵਾਂਗੇ, ਇੱਕ ਪੱਲਾ ਛੱਡ ਕੇ ਤੀਜੇ ਨੁੱਕਰ ਨੂੰ ਅਸੀਂ ਖੱਬੇ ਹੱਥ ਦੀ ਕਿਸੇ ਵੀ ਉਂਗਲ ਤੇ ਲਪੇਟ ਲਵਾਂਗੇ। ਇਹਦੇ ਨਾਲ ਤੁਹਾਨੂੰ ਆਈਡੀਆ ਰਹੇਗਾ ਕਿ ਕਿਹੜੀਆਂ ਦੋ ਨੁੱਕਰਾਂ ਨੂੰ ਤੁਸੀਂ ਹੱਥ 'ਚ ਫੜ ਕੇ ਰੱਖਣਾ ਹੈ। ਇਹਦੇ ਵਿੱਚੋਂ ਇੱਕ ਨੁੱਕਰ ਨੂੰ ਤੁਸੀਂ ਜਾ ਕੇ ਬੰਨ੍ਹ ਦੇਣਾ ਆ। ਇੱਕ ਪੱਲੇ ਨੂੰ ਚੰਗੀ ਤਰ੍ਹਾਂ ਗੱਠ ਮਾਰ ਕੇ ਕੈਂਚੀ ਗੱਠ ਮਾਰਿਓ, ਜਿਹਨਾਂ ਤੁਹਾਡੀ ਦਸਤਾਰ ਨਾ ਤਾਂ ਖੁੱਲੇ ਨਾ ਹੀ ਪੂਣੀ ਕਰਨ ਦੇ ਵਿੱਚ ਤੁਹਾਨੂੰ ਕੋਈ ਦਿੱਕਤ ਆਵੇਗੀ। ਫਿਰ ਦਸਤਾਰ ਨੂੰ ਛੱਡਦੇ ਹੋਏ ਪਿੱਛੇ ਜਾਣਾ ਆ ਕਿ ਧਿਆਨ ਰੱਖਿਓ ਦਸਤਾਰ ਤੁਹਾਡੀ ਨੀਚੇ ਨਾ ਲੱਗੇ। ਖੱਬੇ ਪਾਸੇ ਸਿਲਾਈ ਰੱਖੀ ਅਸੀਂ। ਪਹਿਲਾਂ ਅਸੀਂ ਦਸਤਾਰ ਨੂੰ ਇੱਕ ਵਾਰ ਖਿੱਚਾਂਗੇ ਦੋਨਾਂ ਹਿੱਸਿਆਂ ਤੋਂ ਬਰਾਬਰ ਫੜ ਕੇ, ਫਿਰ ਕੱਪੜੇ ਨੂੰ ਅੰਦਰ ਕਰਦੇ ਹੋਏ ਪਿੱਛੇ ਨੂੰ ਜਾਵਾਂਗੇ। ਇਸੇ ਤਰੀਕੇ ਨਾਲ ਤੁਸੀਂ ਵੀ ਪੂਣੀ ਨੂੰ ਕਰਨਾ ਆ। ਇੱਥੇ ਤੱਕ ਤਾਂ ਪੂਣੀ ਕਰਨ ਦਾ ਤਰੀਕਾ ਸੇਮ ਸੀਗਾ। ਹੁਣ ਸਾਡੀ ਪੂਣੀ ਦਾ ਡਿਫਰੈਂਟ ਵੇ ਸਟਾਰਟ ਹੋਊਗਾ। ਉਹ ਹੋਊਗਾ ਪਹਿਲਾਂ ਅਸੀਂ ਇਹਨੂੰ ਖਿੱਚਣਾ ਆ, ਫਿਰ ਇਹਦੇ ਵਿੱਚ ਹੱਥ ਫੇਰਨਾ ਆ, ਇਹਨੂੰ ਚੰਗੀ ਤਰ੍ਹਾਂ ਪਹਿਲਾਂ ਖੋਲ ਕੇ ਇਹਦਾ ਜਿਹੜਾ ਮੋਟਾ ਹਿੱਸਾ ਥੱਲੇ ਛਣਕਾ ਦੇਣਾ ਇੱਕ ਵਾਰੀ, ਫਿਰ ਇਹਦੇ ਉੱਤੇ ਆਪਾਂ ਇਸ ਤਰ੍ਹਾਂ ਹੱਥ ਫੇਰਨਾ ਹੈ। ਪੂਣੀ ਦੇ ਵਿੱਚ ਵੱਟ ਪੈ ਜਾਣਗੇ ਹਰ ਇੱਕ ਹਿੱਸੇ ਤੇ, ਜਿਹਦੇ ਨਾਲ ਦਸਤਾਰ ਸਜਾਉਣ ਵੇਲੇ ਤੁਹਾਨੂੰ ਉਸ ਟਾਈਮ ਤੇ ਵੱਟ ਜ਼ਿਆਦਾ ਪਾਉਣ ਦੀ ਮਿਹਨਤ ਨਹੀਂ ਕਰਨੀ ਪਵੇਗੀ। ਪਹਿਲਾਂ ਬਸ ਇਸ ਗੱਲ ਦਾ ਧਿਆਨ ਰੱਖਿਓ, ਮੋਟਾ ਪੱਲਾ ਜਿਹੜਾ ਹੈਵੀ ਕੱਪੜਾ ਜਿਹੜਾ ਬਚਤ ਵਾਲਾ ਆ ਉਹ ਨੀਚੇ ਹੋਣਾ ਚਾਹੀਦਾ ਆ। ਦਸਤਾਰ ਨੂੰ ਇਸ ਤਰੀਕੇ ਨਾਲ ਹੱਥ ਫੇਰ ਫੇਰ ਕੇ ਚੰਗੀ ਤਰ੍ਹਾਂ ਵੱਟ ਪਾਉਣੇ ਨੇ। ਵੱਟ ਪਾਉਣ ਤੋਂ ਬਾਅਦ ਚ ਪੂਣੀ ਨੂੰ ਇਕੱਠੇ ਕਰਦੇ ਜਾਵਾਂਗੇ। ਇਸ ਤਰੀਕੇ ਨਾਲ ਤੁਸੀਂ ਕੋਈ ਵੀ ਵਟਾਂ ਵਾਲੀ ਦਸਤਾਰ ਸਜਾ ਸਕਦੇ ਹੋ ਇਸ ਪੂਣੀ ਨਾਲ। ਇਹ ਪੂਣੀ ਕਰਨ ਦਾ ਇਹੀ ਫਾਇਦਾ ਹੈ, ਇਹਦੇ ਵਿੱਚ ਵੱਟ ਤੁਸੀਂ ਪਹਿਲਾਂ ਹੀ ਕੁਛ ਨਾ ਕੁਛ ਪਾ ਸਕਦੇ ਹੋ। ਰਿੰਕਲ ਵਾਲੀ ਵਟਾਂ ਵਾਲੀ ਦਸਤਾਰ ਤੁਸੀਂ ਇਹਦੇ ਨਾਲ ਸਜਾ ਸਕਦੇ ਹੋ। ਦਸਤਾਰ ਦੀ ਫੁੱਲਮੀ ਸ਼ੇਪ ਵੀ ਆਵੇਗੀ ਤੇ ਤੁਹਾਨੂੰ ਵੱਟ ਵੀ ਕੁਝ ਬਣੇ ਬਣਾਏ ਮਿਲ ਜਾਣਗੇ ਇੱਕ ਤਰ੍ਹਾਂ। ਬਸ ਮੋਟਾ ਪੱਲਾ ਨੀਚੇ ਛਣਕਾਉਂਦੇ ਹੋਏ ਇਸ ਤਰੀਕੇ ਨਾਲ ਤੁਸੀਂ ਪੂਣੀ ਨੂੰ ਕੰਪਲੀਟ ਕਰ ਲੈਣਾ ਆ। ਇਹ ਸੀਗਾ ਡਿਫਰੈਂਟ ਵੇ ਪੂਣੀ ਕਰਨ ਦਾ। ਬੇਸ ਸਜਾਵਾਂਗੇ ਹੁਣ ਅਸੀਂ ਦਸਤਾਰ ਲਈ। ਖੱਬੇ ਪਾਸੇ ਜੂੜਾ ਸਾਹਿਬ ਕਰਾਂਗੇ, ਨਾਲ ਅਸੀਂ ਕੰਘਾ ਸਾਹਿਬ ਰੱਖਾਂਗੇ। ਪਹਿਲਾਂ ਅਸੀਂ ਖੱਬੇ ਪਾਸੇ ਇਸ ਤਰੀਕੇ ਨਾਲ ਕੇਸਾਂ ਨੂੰ ਇਕੱਠਾ ਕਰ ਲਵਾਂਗੇ, ਇਕੱਠਾ ਕਰਕੇ ਇੱਕ ਢਿੱਲਾ ਜਿਹਾ ਜੂੜਾ ਕਰਨਾ ਆ।
ਧਿਆਨ ਰੱਖਿਓ, ਆਪਣੇ ਕੇਸ ਆ ਜਿਹੜੇ ਕੰਨ ਦੇ ਉੱਪਰ ਹੀ ਇਕੱਠੇ ਕਰਨੇ ਆ ਅਸੀਂ। ਬੇਸ ਸਾਡਾ ਕੰਨ ਦੇ ਉੱਪਰ ਹੋਣਾ ਚਾਹੀਦਾ ਆ, ਨਾ ਤਾਂ ਕੰਨ ਤੋਂ ਪਿੱਛੇ ਹੋਵੇ, ਨਾ ਕੰਨ ਤੋਂ ਅੱਗੇ ਹੋਵੇ। ਨਾਲ ਅਸੀਂ ਕੰਘਾ ਸਾਹਿਬ ਨੂੰ ਸਜਾ ਕੇ ਅਸੀਂ ਇੱਕ ਮੀਟਰ ਦਾ ਜਿਹੜਾ ਬੇਸ ਤੈਅ ਲਗਾਇਆ ਹੋਇਆ ਉਹਨੂੰ ਸਜਾ ਲਵਾਂਗੇ। ਉੱਪਰੋਂ ਜੀ ਅਸੀਂ ਅੱਸੀ ਸੈਂਟੀਮੀਟਰ ਦਾ ਪਟਕਾ ਹੈ, ਉਹਨੂੰ ਵੀ ਇਸ ਤਰੀਕੇ ਨਾਲ ਸਜਾਉਣਾ ਸ਼ੁਰੂ ਕਰ ਦੇਵਾਂਗੇ। ਪਹਿਲਾਂ ਤਾਂ ਧਿਆਨ ਰੱਖਿਓ, ਮੱਥਾ ਤੁਹਾਡਾ ਥੋੜ੍ਹਾ ਜ਼ਿਆਦਾ ਢਕਿਆ ਹੋਣਾ ਚਾਹੀਦਾ ਬੇਸ ਨਾਲ। ਇਹਦਾ ਇਹ ਫਾਇਦਾ ਹੋਊਗਾ, ਬੇਸ ਤੁਹਾਡਾ ਟਾਈਟ ਰਹੇਗਾ, ਪਲੱਸ ਤੁਹਾਡਾ ਬੇਸ ਵੀ ਸਾਰਾ ਇਸ ਕੱਪੜੇ ਦੇ ਅੰਦਰ ਹੋਣਾ ਚਾਹੀਦਾ ਆ। ਜਦੋਂ ਅਸੀਂ ਇਸ ਤਰੀਕੇ ਨਾਲ ਬੇਸ ਨੂੰ ਸਜਾਉਂਦੇ ਹਾਂ ਤਾਂ ਬੇਸ ਦੇ ਉੱਪਰੋਂ ਜੀ ਜਦੋਂ ਅਸੀਂ ਸਿਰ ਨੂੰ ਢੱਕਦੇ ਹਾਂ ਅਖੀਰ ਤੇ ਦਸਤਾਰ ਦੇ ਨਾ, ਤਾਂ ਉਦੋਂ ਤੁਹਾਨੂੰ ਹੱਥ ਨਾਲ ਕੱਪੜਾ ਅੰਦਰ ਕਰਨ 'ਚ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਵੇਗੀ। ਬੇਸ ਨੂੰ ਥੋੜ੍ਹਾ ਪਿੱਛੇ ਕਰਾਂਗੇ ਮੱਥੇ ਤੋਂ, ਫਿਰ ਕੇਸਾਂ ਨੂੰ ਹਰ ਇੱਕ ਹਿੱਸੇ ਤੋਂ ਇਸ ਤਰੀਕੇ ਨਾਲ ਅੰਦਰ ਕਰਾਂਗੇ। ਮੇਰੇ ਵੀਰੋ, ਜੇਕਰ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੇ ਤੇ ਜੇਕਰ ਤੁਹਾਨੂੰ ਵੀ ਵਟਾਂ ਵਾਲੀ ਦਸਤਾਰ ਸਜਾਉਣੀ ਪਸੰਦ ਹੈ ਤੇ ਅੱਜ ਦੀ ਵੀਡੀਓ ਦੇ ਨੀਚੇ ਕਮੈਂਟ ਕਰ ਦਿਓ ਵਟਾਂ ਵਾਲੀ ਦਸਤਾਰ, ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਇਹਦੇ ਨਾਲ ਸਾਨੂੰ ਪਤਾ ਲੱਗਦਾ ਕਿਹੜੇ ਕਿਹੜੇ ਵੀਰ ਨੇ ਵੀਡੀਓ ਦੇਖੀ ਆ ਪੂਰੀ, ਤੇ ਕਮੈਂਟ ਕਰ ਦਿਆ ਕਰੋ ਕਿ ਤੁਹਾਨੂੰ ਸਾਡੀਆਂ ਦਸਤਾਰਾਂ ਦੀਆਂ ਵੀਡੀਓ ਕਿਹੋ ਜਿਹੀਆਂ ਲੱਗਦੀਆਂ ਨੇ। ਤੇ ਸੱਜੇ ਪਾਸੇ ਇਸ ਤਰੀਕੇ ਨਾਲ ਪੱਲੇ ਨੂੰ ਲਿਆ ਕੇ ਇੱਕ ਵਾਰੀ ਪਿੰਚ ਕਰਕੇ ਅਸੀਂ ਲਾਣਾ ਹੈ, ਕੰਨ ਦੇ ਉੱਪਰੋਂ ਖਿੱਚ ਕੇ ਲਾਣਾ ਹੈ ਤਾਂ ਜੋ ਕੰਨ ਸਾਡਾ ਥੋੜ੍ਹਾ ਜਿਹਾ ਦੱਬਿਆ ਜਾਵੇ। ਬਾਕੀ ਬਸ ਦੇ ਪੱਲੇ ਨੂੰ ਅੰਦਰ ਕਰ ਦੇਣਾ ਆ। ਬੇਸ ਨੂੰ ਇਸ ਜਗ੍ਹਾ ਤੋਂ ਥੋੜ੍ਹਾ ਜਿਹਾ ਨੀਚੇ ਨੂੰ ਕਰਾਂਗੇ, ਜਿਹਦੇ ਨਾਲ ਕਿਤੇ ਵੀ ਡੁੰਗ ਨਾ ਪਵੇ, ਇਸ ਗੱਲ ਦੀ ਸ਼ੰਕਾ ਪਹਿਲਾਂ ਹੀ ਖਤਮ ਹੋ ਜਾਵੇ। ਪਿੱਛੇ ਤੱਕ ਬੇਸ ਨੂੰ ਸਹੀ ਕਰਾਂਗੇ। ਇਹਦੇ ਉੱਪਰੋਂ ਜੀ ਅਸੀਂ ਕੋਈ ਵੀ ਪੰਜਾਹ ਸਜਾ ਲਵਾਂਗੇ ਜਿਹੜੀ ਤੁਹਾਨੂੰ ਮੈਚਿੰਗ ਦੀ ਲੱਗਦੀ ਹੋਵੇ ਦਸਤਾਰ ਨਾਲ ਦੀ। ਮੈਨੂੰ ਬਲੈਕ ਪੰਜਾਹ ਜ਼ਿਆਦਾ ਵਧੀਆ ਲੱਗੀ ਤੇ ਤੁਸੀਂ ਇਸ ਤਰੀਕੇ ਨਾਲ ਪੰਜਾਹ ਨੂੰ ਸਜਾਉਣਾ ਆ। ਧਿਆਨ ਰੱਖਿਓ, ਜਦੋਂ ਲੰਬੀ ਪੰਜਾਹ ਹੋਵੇ ਤਾਂ ਪਿੱਛੇ ਗੱਠ ਨਾ ਮਾਰਿਓ, ਕੋਈ ਗੱਲ ਨਹੀਂ ਹੈਗੀ। ਜਦੋਂ ਛੋਟੀ ਪੰਜਾਹ ਹੋਵੇ ਤੁਹਾਡੀ ਤਾਂ ਪਿੱਛੇ ਗੱਠ ਮਾਰ ਲਿਆ ਕਰੋ, ਤੇ ਤਿੰਨ ਉਂਗਲਾਂ ਦੇ ਗੈਪ ਨਾਲ ਤੁਹਾਡੀ ਪੰਜਾਹ ਹੋਣੀ ਚਾਹੀਦੀ ਹੈ, ਇਸ ਗੱਲ ਦਾ ਵੀ ਤੁਸੀਂ ਧਿਆਨ ਰੱਖਣਾ ਹੈ ਤਾਂ ਜੋ ਦਸਤਾਰ ਸਹੀ ਜਗ੍ਹਾ ਤੇ ਵੱਜੇ। ਹੁਣ ਅਸੀਂ ਉਸ ਪੱਲੇ ਤੋਂ ਜਿੱਧਰ ਆਪਣੀ ਪੂਣੀ ਖਤਮ ਹੋਈ ਸੀ ਉਸ ਪੱਲੇ ਨੂੰ ਹੀ ਮੂੰਹ ਦੇ ਵਿੱਚ ਫੜ ਕੇ ਦਸਤਾਰ ਸਜਾਉਣੀ ਸ਼ੁਰੂ ਕਰਾਂਗੇ। ਇਹ ਕੋਈ ਪਾਰਟਿਕੂਲਰ ਰੀਜ਼ਨ ਨਹੀਂ ਹੈਗਾ ਕਿ ਆਪਾਂ ਇੱਧਰੋਂ ਹੀ ਦਸਤਾਰ ਸਜਾਉਂਦੇ ਹਾਂ, ਸਜਾ ਤਾਂ ਆਪਾਂ ਦੂਜੇ ਪਾਸੇ ਵੀ ਸਕਦੇ ਹਾਂ ਦਸਤਾਰ। ਜਦੋਂ ਅਸੀਂ ਪੂਣੀ ਖਤਮ ਕਰਦੇ ਨਾ, ਇਹ ਪੱਲਾ ਆਟੋਮੈਟਿਕਲੀ ਉੱਪਰਲੇ ਹਿੱਸੇ ਤੇ ਆ ਜਾਂਦਾ, ਤਾਂ ਅਸੀਂ ਇਹਦੀ ਦਸਤਾਰ ਸਜਾਉਣੀ ਸ਼ੁਰੂ ਕਰਦੇ ਹਾਂ। ਹੁਣ ਗੱਲ ਕਰਦੇ ਹਾਂ ਦੇਖੋ ਵਟਾਂ ਦੀ। ਇਹਦੇ ਵਿੱਚ ਦੇਖੋ ਪਹਿਲੇ ਲੜ ਨੂੰ ਚੰਗੀ ਤਰ੍ਹਾਂ ਖੋਲ੍ਹਿਆ, ਇਹਦੇ ਵਿੱਚ ਜਿੰਨੇ ਤੁਹਾਡੇ ਕੋਲ ਵੱਟ ਪੈਂਦੇ ਨੇ ਉਹਨਾਂ ਨੂੰ ਇੱਕੋ ਜਗ੍ਹਾ ਤੇ ਇਕੱਠੇ ਕਰ ਲੈਣਾ ਹੈ। ਵੱਟ ਤੁਹਾਡੇ ਪਤਲੇ ਪਤਲੇ ਹੋਣੇ ਚਾਹੀਦੇ ਨੇ। ਸਿਰ ਦੇ ਵਿਚਕਾਰ ਇਸ ਤਰੀਕੇ ਨਾਲ ਤੁਸੀਂ ਜਿਹੜਾ ਹੈ ਪਹਿਲਾ ਲੜ ਰੱਖ ਦੇਣਾ ਆ। ਚਾਰ ਕੁ ਵੱਟ ਬਣਾਏ ਨੇ। ਹੁਣ ਇਹਨਾਂ ਦੇ ਵਿੱਚੋਂ ਵਟਾਂ ਦੇ ਵਿੱਚੋਂ ਵੱਟ ਕੱਢਣ ਦੀ ਤੁਸੀਂ ਕੋਸ਼ਿਸ਼ ਕਰਨੀ ਹੈ। ਛੋਟੇ ਛੋਟੇ ਜਿਹੇ ਵੱਟ ਕੱਢਣੇ ਨੇ ਰਿੰਕਲ ਜੇ ਪਾ ਕੇ, ਮਤਲਬ ਕਿ ਅੱਧੇ ਅੱਧੇ ਜਿਹੇ ਵੱਟ ਕੱਢ ਲਿਓ, ਜਿੰਨਾ ਤੁਹਾਡੇ ਇਹ ਵੱਟ ਥੋੜ੍ਹੇ ਜਿਹੇ ਜ਼ਿਆਦਾ ਗਿਣਤੀ ਦੇ ਵਿੱਚ ਹੋ ਜਾਣਗੇ। ਇਹਦੇ ਨਾਲ ਥੋੜ੍ਹੀ ਜਿਹੀ ਜ਼ਿਆਦਾ ਅੱਖ ਢੱਕ ਕੇ ਤੁਸੀਂ ਇਸ ਤਰੀਕੇ ਨਾਲ ਲੜ ਨੂੰ ਸਹੀ ਕਰਦੇ ਹੋਏ ਪਿੱਛੇ ਤੱਕ ਲਾਉਣਾ ਆ। ਧਿਆਨ ਰੱਖਿਓ, ਹੁਣ ਆਪਾਂ ਉੱਪਰਲੇ ਲੜਾਂ ਦੇ ਵਿੱਚ ਵੀ ਵੱਟ ਬਣਾਉਣੇ ਨੇ ਤੇ ਇਸ ਦਸਤਾਰ ਨੂੰ ਸਜਾਉਣ ਦਾ ਤਰੀਕਾ ਥੋੜ੍ਹਾ ਜਿਹਾ ਸਾਡਾ ਬਦਲ ਜਾਏਗਾ। ਉਹ ਇੱਦਾਂ ਕਿ ਪੱਲੇ ਆਪਾਂ ਖੋਲ੍ਹਣੇ ਆ, ਖੋਲ੍ਹ ਕੇ ਪਹਿਲਾਂ ਨਿਚਲੇ ਹਿੱਸੇ ਤੇ ਇਸ ਜਗ੍ਹਾ ਤੋਂ ਵੱਟ ਇਕੱਠੇ ਕਰਨੇ ਆ ਉੱਪਰ ਨੂੰ, ਕਿਉਂਕਿ ਉੱਪਰਲੇ ਹਿੱਸੇ ਤੇ ਵੀ ਅਸੀਂ ਵੱਟ ਦਿਖਾਣੇ ਆ। ਇਸ ਦਸਤਾਰ ਨੂੰ ਸਜਾਉਣ ਵੇਲੇ ਤੁਹਾਨੂੰ ਛੋਟੀ ਜਿਹੀ ਇੱਕ ਪ੍ਰੋਬਲਮ ਆਏਗੀ।
ਕਿ ਤੁਹਾਨੂੰ ਦਸਤਾਰ ਦੇਖਣ 'ਚ ਪ੍ਰੋਬਲਮ ਆਏਗੀ ਇਸ ਜਗ੍ਹਾ ਤੇ, ਪਰ ਕੋਈ ਨਹੀਂ, ਜਿੱਦਾਂ ਜਿੱਦਾਂ ਤੁਸੀਂ ਇਹਦੀ ਪ੍ਰੈਕਟਿਸ ਕਰੋਗੇ ਤੁਸੀਂ ਇਸ ਦਸਤਾਰ ਨੂੰ ਸਜਾ ਸਕਦੇ ਹੋ। ਵੀਡੀਓ ਲਈ ਪਹਿਲੀ ਵਾਰ ਇਹ ਦਸਤਾਰ ਸਜਾ ਰਿਹਾ ਮੈਂ ਮੇਰੇ ਵੀਰੋ, ਤੇ ਇਸ ਲਈ ਮੇਰੇ ਵੀਰੋ ਥੋੜ੍ਹਾ ਧਿਆਨ ਨਾਲ, ਕਿਉਂਕਿ ਜਦੋਂ ਮੈਂ ਵੀਡੀਓ ਬਣਾ ਰਿਹਾ ਸੀ ਮੈਨੂੰ ਅਲੱਗ ਹੀ ਦਿੱਕਤਾਂ ਆ ਰਹੀਆਂ ਸੀ, ਕਿਉਂਕਿ ਮੈਂ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਉਣਾ ਵੀ ਸੀਗਾ ਤੇ ਮੈਂ ਖੁਦ ਸਹੀ ਵੀ ਸਜਾ ਕੇ ਦਿਖਾਣੀ ਸੀਗੀ ਦਸਤਾਰ। ਇਹਦੇ ਲਈ ਮੈਨੂੰ ਦੂਜਾ ਸ਼ੀਸ਼ਾ ਖੱਬੇ ਪਾਸੇ ਇੱਕ ਰੱਖਣਾ ਪਿਆ, ਜਿਹਦੇ ਵਿੱਚ ਮੈਂ ਤੁਹਾਨੂੰ ਦੇਖ ਕੇ ਸਜਾ ਕੇ ਦਿਖਾਵਾਂ, ਪਲੱਸ ਤੁਹਾਨੂੰ ਸੱਜੇ ਪਾਸੇ ਵੀ ਇਸ ਜਗ੍ਹਾ ਤੋਂ ਵੱਟ ਦਿਖਦੇ ਰਹਿਣ। ਖਿੱਚ ਖਿੱਚ ਕੇ ਉੱਪਰਲੇ ਲੜ 'ਚ ਵੀ ਵੱਟ ਪਾਣੇ ਨੇ, ਧਿਆਨ ਰੱਖਿਓ ਕਿ ਉਸ ਲੜ ਦੇ ਵਿੱਚ ਡੁੰਗ ਵੀ ਨਹੀਂ ਪੈਣਾ ਚਾਹੀਦਾ। ਕੱਪੜਾ ਅੰਦਰੋਂ ਜੀ ਐਡਜਸਟ ਕਰਾਂਗੇ। ਪੱਲੇ ਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਇਸ ਤਰੀਕੇ ਨਾਲ ਵੀ ਤੁਸੀਂ ਵੱਟ ਪਾ ਸਕਦੇ ਹੋ ਤੇ ਇਹਦੇ ਵਿੱਚ ਇੱਕ ਇੱਕ ਕਰਕੇ ਪਿੰਚ ਕਰਕੇ ਵੀ ਵੱਟ ਪਾ ਸਕਦੇ ਹੋ। ਦੇਖੋ, ਜਿਹੜੇ ਬੰਦੇ ਪਾ ਸਕਦੇ ਨੇ ਨਾ ਸਹੀ ਤਰੀਕੇ ਨਾਲ ਵੱਟ, ਉਹਨਾਂ ਨੂੰ ਪਿੰਚ ਕਰਕੇ ਵੀ ਜ਼ਿਆਦਾ ਵੱਟ ਪਾਉਣ ਦੀ ਲੋੜ ਨਹੀਂ, ਉਹ ਐਦਾਂ ਹੀ ਜ਼ਿਆਦਾ ਵੱਟ ਪਾ ਕੇ ਦਿਖਾ ਦੇਣਗੇ ਤੁਹਾਨੂੰ। ਠੀਕ ਹੈ ਜੀ, ਮੈਂ ਆਪਣੀ ਤਾਰੀਫ ਨਹੀਂ ਕਰਨ ਲੱਗਾ, ਬਸ ਸਾਨੂੰ ਇੱਦਾਂ ਦੀਆਂ ਚੀਜ਼ਾਂ ਦੀ ਪ੍ਰੋਬਲਮ ਨਹੀਂ ਆਉਂਦੀ। ਅਸੀਂ ਪਿੰਚ ਕਰਕੇ ਵੀ ਉਨੇ ਕੁ ਵੱਟ ਬਣਾ ਲਈਦੇ ਆ ਤੇ ਅਸੀਂ ਇਸ ਤਰੀਕੇ ਨਾਲ ਵੀ ਉਨੇ ਕੁ ਵੱਟ ਬਣਾ ਲਈਦੇ ਆ। ਜਿੱਦਾਂ ਮੈਂ ਤੁਹਾਨੂੰ ਦਿਖਾ ਰਿਹਾ ਨਾ, ਦੇਖੋ ਪਿੰਚ ਕੀਤਾ ਮੈਂ, ਪਿੰਚ ਕਰਕੇ ਵੀ ਤੁਹਾਨੂੰ ਕਿੰਨੇ ਜ਼ਿਆਦਾ ਵੱਟ ਬਣਾ ਕੇ ਦਿਖਾਤੇ ਆ। ਤੇ ਇਸ ਦਸਤਾਰ ਨੂੰ ਸਜਾਉਣ ਲਈ ਨਾ ਜੇ ਤੁਸੀਂ ਪਿੰਚ ਕਰੋਗੇ ਤਾਂ ਉੱਪਰਲਾ ਲੜ ਤੁਹਾਡਾ ਸਾਫ਼ ਹੋ ਜਾਣਾ ਕਈ ਵਾਰ, ਤੇ ਇਸ ਚੀਜ਼ ਤੋਂ ਬਚਣ ਲਈ ਆਪਾਂ ਐਦਾਂ ਪਿੰਚ ਕਰਨਾ ਹੈ ਇਹਦੇ ਵਿੱਚ। ਤੇ ਇਹਦੇ ਵਿੱਚ ਵੀ ਦੇਖੋ ਚੰਗੀ ਤਰ੍ਹਾਂ ਲੜ ਨੂੰ ਖੋਲ੍ਹਿਆ, ਕਿੰਨਾ ਜ਼ਿਆਦਾ ਖੋਲ੍ਹ ਕੇ ਅਸੀਂ ਇਹਦੇ ਵਿੱਚ ਸਾਰੇ ਲੜ ਦੇ ਵਿੱਚ ਵੱਟ ਪਾ ਤੇ ਆ ਪਿੱਛੇ ਤੱਕ। ਫਿਰ ਦੇਖ ਲਿਓ ਡੁੰਗ ਨਾ ਪਵੇ, ਅੰਦਰੋਂ ਜੀ ਕੱਪੜਾ ਐਡਜਸਟ ਕਰਾਂਗੇ, ਪਿਛਲੇ ਹਿੱਸੇ ਤੋਂ ਦਸਤਾਰ ਨੂੰ ਫਿਰ ਪਿੰਚ ਕਰ ਦੇਵਾਂਗੇ। ਫਿਰ ਉਹੀ ਪ੍ਰੋਸੈਸ ਨੂੰ ਆਪਾਂ ਰਿਪੀਟ ਕਰਨਾ ਆ, ਪਰ ਦਸਤਾਰ ਦੀ ਸ਼ੇਪ ਨੂੰ ਵੀ ਥੋੜ੍ਹਾ ਧਿਆਨ ਦੇ ਵਿੱਚ ਰੱਖਣਾ, ਗੁਲਾਈ ਦੇ ਵਿੱਚ ਆਵੇ। ਪੱਲੇ ਨੂੰ ਇਸ ਤਰੀਕੇ ਨਾਲ ਖੋਲ੍ਹ ਕੇ ਇਹਦੇ ਉੱਪਰਲੇ ਹਿੱਸੇ ਤੱਕ ਵੱਟ ਅਸੀਂ ਇਸ ਤਰੀਕੇ ਨਾਲ ਖੋਲ੍ਹ ਦੇਣੇ ਆ। ਫਿਰ ਪੱਲੇ ਨੂੰ ਫੜਾਂਗੇ, ਪਿਛਲੇ ਹਿੱਸੇ ਤੋਂ ਫਿਰ ਪਿੰਚ ਕਰਕੇ ਇਹਨੂੰ ਲਗਾਵਾਂਗੇ। ਅੱਜ ਦੀ ਵੀਡੀਓ 'ਚ ਤੁਹਾਡੇ ਲਈ ਇੱਕ ਖਾਸ ਚੀਜ਼ ਇਹ ਸੀਗੀ ਕਿ ਇਸ ਦਸਤਾਰ ਦੀ ਮੈਂ ਪਹਿਲਾਂ ਕਦੀ ਵੀਡੀਓ ਨਹੀਂ ਪੋਸਟ ਕੀਤੀ ਹੈਗੀ, ਇਸ ਲਈ ਥੋੜ੍ਹਾ ਧਿਆਨ ਨਾਲ ਦੇਖਿਓ। ਤੁਹਾਨੂੰ ਹਰ ਇੱਕ ਚੀਜ਼ ਨੂੰ ਮੈਂ ਡਿਟੇਲ ਦੇ ਵਿੱਚ ਹੀ ਸਮਝਾਵਾਂਗਾ, ਜਿਵੇਂ ਸਾਰੀਆਂ ਵੀਡੀਓਜ਼ ਦੇ ਵਿੱਚ ਸਮਝਾਉਣਾ ਹੁੰਦਾ ਆ। ਪਿਛਲੇ ਹਿੱਸੇ ਤੋਂ ਪੱਲੇ ਨੂੰ ਪਿੰਚ ਕਰਕੇ ਇਸ ਤਰੀਕੇ ਨਾਲ ਤੁਸੀਂ ਲਾ ਦੇਣਾ ਹੈ, ਉੱਪਰਲੇ ਲੜ ਦੇ ਵਿੱਚ ਹੋਰ ਇਸ ਤਰੀਕੇ ਨਾਲ ਇਕੱਠੇ ਕਰ ਕਰਕੇ ਵੱਟ ਪਾਉਣੇ ਨੇ। ਜਿਵੇਂ ਤੁਸੀਂ ਇਸ ਵੀਡੀਓ 'ਚ ਦੇਖ ਸਕਦੇ ਹੋ ਨਾ, ਇਸੇ ਤਰੀਕੇ ਨਾਲ ਹੀ ਤੁਸੀਂ ਇਸ ਚੀਜ਼ ਨੂੰ ਫੋਲੋ ਕਰਨਾ ਆ। ਜਿੰਨੀਆਂ ਵੀ ਦਸਤਾਰਾਂ ਮੈਂ ਤੁਹਾਨੂੰ ਅੱਜ ਤੱਕ ਸਜਾ ਕੇ ਦਿਖਾਈਆਂ ਮੇਰੇ ਵੀਰੋ, ਜੇਕਰ ਤੁਸੀਂ ਸਾਰੀ ਵੀਡੀਓ ਧਿਆਨ ਨਾਲ ਸੁਣੋ ਅਤੇ ਦੇਖੋ, ਤੁਸੀਂ ਮੇਰੀ ਹਰ ਇੱਕ ਸਟਾਈਲ ਦੀ ਦਸਤਾਰ ਸਿੱਖ ਸਕਦੇ ਹੋ। ਬਸ ਉਹਦੇ ਲਈ ਤੁਹਾਨੂੰ ਮੇਰੀ ਪੂਰੀ ਵੀਡੀਓ ਦੇਖਣੀ ਪੈਣੀ ਹੈ YouTube ਤੇ, ਜਿਹੜੀਆਂ ਵੀ ਮੈਂ ਅਪਲੋਡ ਕਰਦਾ ਹਾਂ। ਜਿਵੇਂ ਇਹ ਵੀਡੀਓ ਮੈਂ ਪੂਰੀ ਅਪਲੋਡ ਕੀਤੀ ਆ, ਮੈਂ ਅੱਜ ਤੱਕ ਤੁਹਾਨੂੰ ਹਰ ਇੱਕ ਸੈਲੀਬ੍ਰਿਟੀ ਟਾਈਪ ਦੀ ਦਸਤਾਰ ਸਜਾ ਕੇ ਦਿਖਾਈ ਆ। ਇੰਦਰਜੀਤ ਨਿੱਕੂ ਵੀਰ ਵਰਗੀ, ਤਰਸੇਮ ਜੱਸੜ, ਐਮੀ ਵਿਰਕ, ਰਣਜੀਤ ਬਾਵਾ, ਸਿੱਧੂ ਮੂਸੇਵਾਲਾ ਵੀਰ, ਜੇ ਆਪਣੇ ਕੋਲ ਸਤਿੰਦਰ ਸਰਤਾਜ ਵੀਰ, ਜਸਵਿੰਦਰ ਭੱਲਾ ਜੀ, ਗੁਰਪ੍ਰੀਤ ਸਿੰਘ ਜੀ ਘੁੱਗੀ, ਜਾਂ ਕਹਿ ਲਓ ਤਰਸੇਮ ਜੱਸੜ ਵੀਰ ਨੇ ਜਿਹੜੀ ਉਹਨਾਂ ਨੇ ਮਸਤਾਨੇ ਮੂਵੀ 'ਚ ਦਸਤਾਰ ਸਜਾਈ ਹੁੰਦੀ ਨਾ ਗੋਲ, ਜਿਹੜੇ ਉੱਤੇ ਉਹਨਾਂ ਨੇ ਚੱਕਰ ਵੀ ਸਜਾਇਆ ਹੁੰਦਾ, ਉਹ ਵਾਲੀ ਦਸਤਾਰ ਦੀ ਵੀ ਵੀਡੀਓ ਪੋਸਟ ਕੀਤੀ ਹੋਈ ਆ। ਦਲਜੀਤ ਭਾਜੀ ਵਰਗੀਆਂ ਸਭ ਤੋਂ ਜ਼ਿਆਦਾ ਵੀਡੀਓ ਪੋਸਟ ਕਰ ਚੁੱਕਾ ਹੋਇਆ ਮੈਂ, ਛੇ ਵੀਡੀਓ ਪਾਈਆਂ ਉਹਨਾਂ ਵਰਗੀਆਂ ਮੈਂ। ਉਹਨਾਂ ਵਰਗਾ ਤੁਰਲਾ, ਪਟਿਆਲਾ ਸ਼ਾਹੀ ਪੱਗ, ਉਹਨਾਂ ਵਰਗੀ ਵਟਾ ਵਾਲੀ ਪੱਗ, ਉਹਨਾਂ ਵਰਗੇ ਪਰਨਿਆਂ ਦੀ ਵੀਡੀਓ ਪੋਸਟ ਕਰ ਚੁੱਕਾ ਮੈਂ। ਉਹ ਸਾਰੀਆਂ ਵੀਡੀਓ ਦੇ ਲਿੰਕ ਤੁਸੀਂ ਡਿਸਕ੍ਰਿਪਸ਼ਨ 'ਚ ਦੇਖ ਸਕਦੇ ਹੋ, ਉਹ ਸਾਰੇ ਪੋਸਟ ਕੀਤੇ ਹੋਏ ਆ ਮੈਂ। ਤੇ ਗੱਲਬਾਤ ਕਰਦੇ ਹਾਂ ਹੁਣ ਦੁਬਾਰਾ ਦਸਤਾਰ ਦੀ। ਇਹਦੇ ਵਿੱਚ ਵੀ ਦੇਖੋ ਲੜ ਨੂੰ ਅਸੀਂ ਚੰਗੀ ਤਰ੍ਹਾਂ ਖੋਲ੍ਹਿਆ, ਕਿੰਨਾ ਕੁ ਖੋਲ੍ਹ ਕੇ ਲਗਾਇਆ ਜਿਹਨਾਂ ਦਸਤਾਰ ਦੀ ਜਿਹੜੀ ਸ਼ੇਪ ਆਪਣੀ ਜ਼ਿਆਦਾ ਪਿਓਰ ਸ਼ੇਪ ਦੇ ਵਿੱਚ ਹੋ ਜਾਵੇ।
ਪਿਓਰ ਸ਼ੇਪ ਮਤਲਬ ਹੈ ਥੋੜ੍ਹੀ ਜਿਹੀ ਗੋਲਾਈ ਦੇ ਵਿੱਚ ਚੱਲ ਜਾਵੇ ਉੱਪਰ, ਤੇ ਬੇਸ ਨੂੰ ਜਿਹੜਾ ਹੈ ਦਸਤਾਰ ਦੇ ਅੰਦਰ ਕਰਨਾ ਹੈ। ਨਾਲ ਦੀ ਨਾਲ ਪਿੱਛੇ ਤੱਕ ਲੜ ਦੇ ਵਿੱਚ ਵੱਟ ਪਾਵਾਂਗੇ ਤੇ ਉਹਨਾਂ ਨੂੰ ਇੱਕ ਵਾਰ ਪਿੰਚ ਕਰ ਦੇਵਾਂਗੇ। ਸੱਜੇ ਪਾਸਿਓਂ ਅਸੀਂ ਫਿਰ ਉਸੇ ਪ੍ਰੋਸੈਸ ਨੂੰ ਰਿਪੀਟ ਕਰਨਾ ਆ। ਲੜ ਹੌਲੀ ਹੌਲੀ ਨੀਚੇ ਆਉਂਦੇ ਜਾਣਗੇ ਤੇ ਖੱਬੇ ਪਾਸਿਓਂ ਲੜ ਤੁਹਾਡੇ ਉੱਪਰ ਜਾਂਦੇ ਹੋਏ ਜਾਣਗੇ। ਇਹਦੇ ਨਾਲ ਤੁਹਾਡੀ ਦਸਤਾਰ ਦੇ ਵਿੱਚ ਇੱਕ ਫਰਕ ਪਏਗਾ, ਉਹ ਹੋਊਗਾ ਸ਼ੇਪ ਦਾ। ਪਰ ਇਹਦੇ ਵਿੱਚ ਜਦੋਂ ਤੁਸੀਂ ਲੜਾਂ ਦੇ ਵਿੱਚ ਵੱਟ ਬਣਾਓਗੇ, ਤੁਹਾਨੂੰ ਇੱਕ ਹੋਰ ਕਨਫਿਊਜ਼ਨ ਹੋਏਗੀ ਕਿ ਤੁਸੀਂ ਕਿੰਨੇ ਗੈਪ ਤੇ ਰੱਖਦੇ ਹੋ, ਤੁਹਾਨੂੰ ਇਹ ਸਮਝ ਨਹੀਂ ਆਉਣਾ ਹੈਗਾ। ਤੇ ਤੁਹਾਡੇ ਲੜ ਜਿਹੜੇ ਉੱਪਰਲੇ ਹੋਣਗੇ ਉਹ ਥੋੜ੍ਹੇ ਜਿਹੇ ਪਤਲੇ ਪਤਲੇ ਜਿਹੇ ਲੱਗਣਗੇ ਤੁਹਾਨੂੰ। ਇਹ ਚੀਜ਼ ਦਾ ਫਰਕ ਦਸਤਾਰ ਤੇ ਜ਼ਿਆਦਾ ਨਹੀਂ ਪੈਣ ਦੇਣਾ। ਉੱਪਰੋਂ ਲੜ ਥੋੜ੍ਹੇ ਜਿਹੇ ਮੋਟੇ-ਮੋਟੇ ਹੀ ਰੱਖਣੇ ਆ, ਬਸ ਮੋਟੇ-ਮੋਟੇ ਲੜਾਂ ਦੇ ਉੱਤੇ ਵੱਟ ਇਕੱਠੇ ਕਰ ਦੇਣੇ ਆ। ਇਹਦੇ ਨਾਲ ਦਸਤਾਰ ਸੱਜੇ ਪਾਸੇ ਵੀ ਤੁਹਾਡੀ ਗੋਲਾਈ ਦੇ ਵਿੱਚ ਰਹੇਗੀ। ਜਿਵੇਂ ਮੈਂ ਤੁਹਾਨੂੰ ਕਰਕੇ ਦਿਖਾ ਰਿਹਾ, ਤੁਸੀਂ ਵੀ ਇਸੇ ਤਰੀਕੇ ਨਾਲ ਕਰਨਾ ਆ। ਜੇ ਤੁਹਾਨੂੰ ਨਹੀਂ ਸਮਝ ਆ ਰਿਹਾ ਨਾ ਬਿਨਾਂ ਦੇਖੇ ਕਰਨ ਦੇ ਵਿੱਚ, ਉਦੋਂ ਤੁਸੀਂ ਕੀ ਕਰਨਾ, ਨਾਲ ਦੀ ਨਾਲ ਦੂਜਾ ਸ਼ੀਸ਼ਾ ਦੇਖ ਲਿਆ ਕਰੋ ਇੱਧਰਲੇ ਹਿੱਸੇ ਤੋਂ ਕਿ ਉੱਪਰਲੇ ਪਾਸੇ ਤੇ ਵੱਟ ਪੈ ਵੀ ਰਹੇ ਨੇ ਜਾਂ ਨਹੀਂ। ਇਹਦੇ ਨਾਲ ਤੁਹਾਨੂੰ ਆਈਡੀਆ ਹੋ ਜਾਵੇਗਾ, ਤੁਹਾਡੀ ਪ੍ਰੈਕਟਿਸ ਵੀ ਹੋ ਜਾਵੇਗੀ, ਅੱਗੇ ਤੋਂ ਤੁਹਾਨੂੰ ਸ਼ੀਸ਼ਾ ਦੇਖਣ ਦੀ ਲੋੜ ਵੀ ਨਹੀਂ ਪਵੇਗੀ। ਦੇਖੋ, ਮੈਂ ਉੱਪਰ ਜੀ ਹੌਲੀ ਹੌਲੀ ਪਿੰਚ ਕਰਕੇ ਲੜ ਨੂੰ ਮੋਟਾ ਵੀ ਕਰ ਰਿਹਾ ਨਾ, ਫਿਰ ਇਸ ਲੜ ਨੂੰ ਵੀ ਬਾਕੀ ਪੇਚਾਂ ਵਾਂਗ ਆਪਾਂ ਪਿੰਚ ਕਰਨਾ ਆ। ਉੱਪਰਲੇ ਹਿੱਸੇ ਤੋਂ ਥੋੜ੍ਹਾ ਦੱਬਾਂਗੇ ਤਾਂ ਜੋ ਗੋਲ ਸ਼ੇਪ ਬਣੇ, ਦਸਤਾਰ ਜ਼ਿਆਦਾ ਬਾਹਰ ਨੂੰ ਨਾ ਆਵੇ। ਲੜ ਨੂੰ ਚੰਗੀ ਤਰ੍ਹਾਂ ਖੋਲਾਂਗੇ। ਵੱਟ ਦੇਖੋ ਕਿੰਨੇ ਜ਼ਿਆਦਾ ਚੌੜੇ ਹਿੱਸੇ 'ਚ ਪਾਏ ਆ ਮੈਂ। ਜਿਹੜਾ ਵੱਟ ਸਭ ਤੋਂ ਥੱਲੜਾ ਆ ਉਹਨੂੰ ਨੀਚੇ ਹੀ ਰਹਿਣ ਦੇਣਾ ਆ, ਕੋਈ ਐਕਸਟਰਾ ਵੱਟ ਨਾ ਨਿਕਲੇ ਬਾਹਰ। ਜਿਹੜੇ ਵੱਟ ਬਣੇ ਨੇ ਉਹਨਾਂ ਵਟਾਂ ਦੇ ਵਿੱਚੋਂ ਹੋਰ ਵੱਟ ਕੱਢਣ ਦੀ ਕੋਸ਼ਿਸ਼ ਕਰਨੀ ਆ। ਇਹਦੇ ਨਾਲ ਤੁਹਾਨੂੰ ਦਸਤਾਰ ਦਾ ਜਿਹੜਾ ਕੱਪੜਾ ਆ ਉਹ ਜ਼ਿਆਦਾ ਖੋਲ੍ਹਣ ਦਾ ਮੌਕਾ ਮਿਲਦਾ ਹੁੰਦਾ ਆ। ਇਹਨਾਂ ਚੀਜ਼ਾਂ ਦੀ ਜਿੰਨੀ ਜ਼ਿਆਦਾ ਤੁਸੀਂ ਪ੍ਰੈਕਟਿਸ ਕਰੋਗੇ, ਉਨੀ ਹੀ ਜ਼ਿਆਦਾ ਤੁਸੀਂ ਇਸ ਚੀਜ਼ 'ਚ ਮਹਾਰਤ ਹਾਸਲ ਕਰੋਗੇ। ਤੁਸੀਂ ਮੇਰੀ ਕੋਈ ਵੀ ਵੀਡੀਓ ਦੇਖ ਲਓ, ਹਰ ਇੱਕ ਵੀਡੀਓ ਦੇ ਵਿੱਚ ਨਾ ਮੈਂ ਤੁਹਾਨੂੰ ਚਾਹੁੰਦਾ ਹੁੰਦਾ ਜਿੰਨੀ ਜ਼ਿਆਦਾ ਡਿਟੇਲ ਹੋ ਸਕੇ ਉਨੀ ਜ਼ਿਆਦਾ ਡਿਟੇਲ ਦੇਵਾਂ ਦਸਤਾਰ ਬਾਰੇ, ਤਾਂ ਜੋ ਤੁਹਾਨੂੰ ਮੈਨੂੰ ਪੁੱਛਣ ਦੀ ਲੋੜ ਨਾ ਪਵੇ ਜਾਂ ਮੇਰੇ ਕੋਲ ਸਿੱਖਣ ਆਉਣ ਦੀ ਵੀ ਨਾ ਲੋੜ ਪਵੇ। ਮੈਂ ਇਹੀ ਚਾਹੁੰਦਾ ਹਾਂ ਕਿ ਤੁਸੀਂ ਘਰ ਬੈਠੇ ਸਾਰੀਆਂ ਦਸਤਾਰਾਂ ਸਿੱਖ ਜਾਵੋ। ਉਹਦੇ ਲਈ ਬਸ ਤੁਹਾਨੂੰ ਵੀਡੀਓ ਪੂਰੀ ਦੇਖਣੀ ਪੈਣੀ ਹੈ। ਜੇ ਤੁਸੀਂ ਵੀਡੀਓ ਵੀ ਸਕਿੱਪ ਕਰਕੇ ਦੇਖ ਲਿਓ ਤਾਂ ਮੇਰੇ ਵੀਰੋ ਇਹਦੇ ਵਿੱਚ ਵੀ ਤੁਹਾਡਾ ਹੀ ਨੁਕਸਾਨ ਆ। ਫਿਰ ਤੁਸੀਂ ਮੈਨੂੰ ਫੋਨ ਕਰਦੇ ਆ ਜਾਂ ਮੈਨੂੰ ਮੈਸੇਜ ਕਰਦੇ ਆ, ਉਹਦਾ ਰਿਪਲਾਈ ਕਰਨ ਨੂੰ ਮੈਨੂੰ ਲੱਗ ਜਾਂਦਾ ਟਾਈਮ। ਤੁਹਾਡੀਆਂ ਕਈ ਗੱਲਾਂ ਦਾ ਜਵਾਬ ਤਾਂ ਮੈਂ ਆਪਣੀ ਵੀਡੀਓਜ਼ ਦੇ ਵਿੱਚ ਹੀ ਦਿੱਤਾ ਹੁੰਦਾ ਆ। ਜਿਵੇਂ ਕਿ ਪਹਿਲੀ ਗੱਲ ਤਾਂ ਮੈਂ ਕੋਈ ਚੀਜ਼ ਲੁਕਾਉਂਦਾ ਨਹੀਂ, ਦੂਜੀ ਗੱਲ ਇਹ ਕਿ ਸਾਰੀ ਡਿਟੇਲ ਦਿੰਦਾ ਆ ਮੈਂ ਤੇ। ਪਰ ਜੇਕਰ ਤੁਸੀਂ ਕੋਈ ਕਮੈਂਟ ਕਰਦੇ ਵੀ ਹੋ, ਉਹਦਾ ਵੀ ਅਸੀਂ ਜਲਦੀ ਤੋਂ ਜਲਦੀ ਰਿਪਲਾਈ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹੁਣ ਤਾਂ ਵੈਸੇ ਵੀ ਥੋੜ੍ਹੀ ਜਿਹੀ ਟਾਈਮ ਦੀ ਕਮੀ ਚੱਲਦੀ ਪਈ ਹੈ ਮੇਰੇ ਵੀਰੋ, ਕਿਉਂਕਿ ਮੈਂ ਤੁਹਾਨੂੰ ਵੀਡੀਓਜ਼ ਰੋਜ਼ ਪੋਸਟ ਕਰ ਰਿਹਾ। ਪਿਛਲੇ ਇੱਕ ਸੌ ਤਿੰਨ ਦਿਨਾਂ ਤੋਂ ਰੋਜ਼ ਤੁਹਾਡੇ ਲਈ ਇੱਕ ਨਵੀਂ ਦਸਤਾਰ ਦੀ ਵੀਡੀਓ ਲੈ ਕੇ ਆ ਰਿਹਾ ਮੈਂ, ਤੇ ਤੁਸੀਂ ਸੋਚ ਵੀ ਨਹੀਂ ਸਕਦੇ ਕਿੰਨਾ ਟਾਈਮ ਲੱਗ ਰਿਹਾ ਆ ਹਰ ਇੱਕ ਚੀਜ਼ ਨੂੰ ਸੋਚਣ ਬਾਰੇ, ਵੀਡੀਓ ਬਣਾਉਣ ਬਾਰੇ ਜਾਂ ਵੀਡੀਓ ਨੂੰ ਸਹੀ ਕਰਨ ਬਾਰੇ। ਇੱਕ ਵੀਡੀਓ ਨੂੰ ਸਹੀ ਕਰਨ ਲਈ ਘੱਟੋ ਘੱਟ ਪੰਜ ਘੰਟੇ ਤੋਂ ਉੱਪਰ ਦਾ ਟਾਈਮ ਲੱਗਦਾ ਮੇਰੇ ਵੀਰੋ। ਫਿਰ ਅਗਲੀ ਵੀਡੀਓ ਦਾ ਟਾਈਮ ਹੋ ਜਾਂਦਾ ਹੈ, ਕਿਉਂਕਿ ਆਰਾਮ ਵੀ ਕਰਨਾ ਹੁੰਦਾ ਬੰਦੇ ਨੇ, ਘਰ ਦੇ ਕੰਮ ਵੀ ਕਰਨੇ ਹੁੰਦੇ ਆ, ਕਈ ਚੀਜ਼ਾਂ ਹੁੰਦੀਆਂ ਨੇ। ਤੇ ਇਹ ਤਾਂ ਹੈ ਨਹੀਂ ਕਿ ਇਕੱਲੀਆਂ ਵੀਡੀਓਜ਼ ਹੀ ਪੋਸਟ ਕਰਨੀਆਂ ਹੁੰਦੀਆਂ ਨੇ, ਵਿਆਹ ਸ਼ਾਦੀ ਤੇ ਪੱਗਾਂ ਬੰਨ੍ਹਣ ਵੀ ਜਾਣਾ ਹੁੰਦਾ, ਉਹ ਚੀਜ਼ਾਂ ਵੀ ਬਹੁਤ ਟਾਈਮ ਲੈਂਦੀਆਂ ਨੇ, ਬਹੁਤ ਦੂਰ ਦੂਰ ਜਾਣਾ ਪੈਂਦਾ ਕਈ ਵਾਰ। ਤੇ ਇਸ ਚੀਜ਼ ਨੂੰ ਮੈਂ ਧਿਆਨ ਦੇ ਵਿੱਚ ਰੱਖ ਕੇ ਤਾਂ ਵੀ ਤੁਹਾਡੇ ਲਈ ਇਸ ਸੀਰੀਜ਼ ਨੂੰ ਮੈਂ ਟੁੱਟਣ ਨਹੀਂ ਦਿੱਤਾ।
ਮੈਂ ਜ਼ਰੂਰ ਮਿਹਨਤ ਕਰਦਾ ਰਿਹਾ, ਪਰ ਤੁਸੀਂ ਵੀ ਇਸੇ ਤਰੀਕੇ ਨਾਲ ਸਾਨੂੰ ਸਪੋਰਟ ਕਰਦੇ ਰਹੋ। ਤੇ ਦੁਬਾਰਾ ਗੱਲਬਾਤ ਕਰਦੇ ਹਾਂ ਫਿਰ ਦਸਤਾਰ ਦੀ। ਦੇਖੋ, ਇਸ ਪੱਲੇ ਨੂੰ ਆਪਾਂ ਉੱਪਰ ਵਟਾਂ ਦੇ ਵਿੱਚ ਕਨਵਰਟ ਕਰਤਾ, ਪਰ ਇਹਨੂੰ ਨੀਚੇ ਤੱਕ ਵੀ ਖੋਲ੍ਹਣਾ ਆ, ਕਿਉਂਕਿ ਸੱਜੇ ਪਾਸੇ ਕੰਨ ਦੇ ਕੋਲ ਵੀ ਕਿਤੇ ਡੁੰਗ ਜਿਹਾ ਨਾ ਰਹਿ ਜਾਵੇ ਜਾਂ ਕੱਪੜਾ ਖਾਲੀ ਜਿਹਾ ਹਿੱਸਾ ਨਾ ਰਹਿ ਜਾਵੇ, ਇਸ ਲਈ ਕੱਪੜਾ ਨੀਚੋਂ ਵੀ ਖੋਲ੍ਹਣਾ ਆ। ਇਸ ਲੜ ਨੂੰ ਉੱਪਰੋਂ ਵੀ ਮੋਟਾ ਕਰਾਂਗੇ ਤਾਂ ਜੋ ਗੋਲਾਈ ਦੇ ਵਿੱਚ ਆਵੇ ਦਸਤਾਰ। ਫਿਰ ਇਸ ਜਗ੍ਹਾ ਤੋਂ ਲੜ ਨੂੰ ਪਿੰਚ ਕਰਕੇ ਆਪਣੀ ਜਗ੍ਹਾ ਤੇ ਰੱਖਾਂਗੇ। ਦੇਖੋ ਕਿੰਨੇ ਕੁ ਘੱਟ ਹਿੱਸੇ 'ਚ ਮੈਂ ਪਿੰਚ ਕੀਤਾ ਨਾ ਇਸ ਦਸਤਾਰ ਨੂੰ, ਥੋੜ੍ਹਾ ਨਾਲ ਦੀ ਨਾਲ ਦੱਬ ਵੀ ਰਿਹਾ ਹੈ ਤੇ ਉੱਪਰੋਂ ਦਸਤਾਰ ਨੂੰ ਪਿੰਚ ਵੀ ਕਰ ਰਹੇ ਹਾਂ ਆਪਾਂ। ਇਹਦੇ ਨਾਲ ਦਸਤਾਰ ਤੁਹਾਡੀ ਪਿੱਛੇ ਨੂੰ ਨਹੀਂ ਖਿਸਕੇਗੀ। ਹੁਣ ਦੇਖੋ, ਪਿੰਚ ਤਾਂ ਮੈਂ ਕਿੰਨੇ ਘੱਟ ਵੱਟ ਕੀਤੇ ਸੀ, ਹੁਣ ਮੈਂ ਤੁਹਾਨੂੰ ਵੱਟ ਵਧਾ ਕੇ ਦਿਖਾਵਾਂਗਾ। ਇਸ ਤਰੀਕੇ ਨਾਲ ਤੁਸੀਂ ਲੜ ਨੂੰ ਉੱਪਰੋਂ ਫੜ ਕੇ ਖੋਲ ਖੋਲ ਕੇ ਲੜ ਨੂੰ ਰੱਖੀ ਜਾਣਾ ਆ ਤੇ ਇਹਦੇ ਵਿੱਚ ਵਟਾਂ ਦੀ ਗਿਣਤੀ ਹੈ ਜਿਹੜੀ ਵਧੀ ਜਾਣੀ ਹੈ। ਲੜ ਨੂੰ ਪਿੱਛੇ ਤੱਕ ਖੋਲਦੇ ਜਾਓ, ਖੋਲ ਕੇ ਵਟਾਂ ਦੇ ਵਿੱਚੋਂ ਵੱਟ ਕੱਢਦੇ ਜਾਓ। ਇਸ ਤਰੀਕੇ ਨਾਲ ਤੁਹਾਡੀ ਦਸਤਾਰ ਦੀ ਜਿਹੜੀ ਸ਼ੇਪ ਆ ਉਹ ਵੀ ਗੋਲ ਹੋ ਜਾਣੀ ਉੱਪਰ ਨੂੰ ਤੇ ਤੁਹਾਨੂੰ ਜ਼ਿਆਦਾ ਮਿਹਨਤ ਕਰਨ ਦੀ ਵੀ ਨਹੀਂ ਲੋੜ ਪੈਣੀ। ਖੱਬੇ ਹੱਥ ਨਾਲ ਚੰਗੀ ਤਰ੍ਹਾਂ ਪ੍ਰੈਸ ਕਰਕੇ ਪਿਆਰ ਨਾਲ ਲੜ ਨੂੰ ਲਗਾਉਣਾ ਆ। ਨਾਲ ਦੀ ਨਾਲ ਸ਼ੇਪ ਨੂੰ ਅਸੀਂ ਧਿਆਨ ਦੇ ਵਿੱਚ ਰੱਖਾਂਗੇ ਕਿ ਦਸਤਾਰ ਦੀ ਜਿਹੜੀ ਸ਼ੇਪ ਆ ਥੋੜ੍ਹੀ ਜਿਹੀ ਪਿਓਰ ਸ਼ੇਪ ਦੇ ਵਿੱਚ ਆਵੇ। ਪਿਓਰ ਸ਼ੇਪ ਮਤਲਬ ਇਹ ਨਹੀਂ ਹੈਗਾ ਕਿ ਤੁਸੀਂ ਇਹਨੂੰ ਉੱਪਰੋਂ ਜੀ ਘੱਟ ਹਿੱਸਾ ਛੱਡ ਦੇਣਾ ਸਿਰ ਹਿੱਸੇ ਤੇ, ਥੋੜ੍ਹਾ ਉੱਪਰ ਨੂੰ ਗੋਲਾਈ 'ਚ ਲੈ ਕੇ ਜਾਣਾ ਦਸਤਾਰ ਨੂੰ। ਪਿਛਲੇ ਹਿੱਸੇ ਤੱਕ ਲੜ ਚੰਗੀ ਤਰ੍ਹਾਂ ਖੋਲ੍ਹ ਕੇ ਉਹਦੇ ਵਿੱਚ ਵੱਟ ਪਾ ਲੈਣੇ ਨੇ, ਉੱਪਰਲੇ ਹਿੱਸੇ ਤੇ ਵੀ ਤੁਹਾਡੇ ਵੱਟ ਹੋਣੇ ਚਾਹੀਦੇ ਨੇ। ਫਿਰ ਲੜ ਨੂੰ ਅਸੀਂ ਪਿੰਚ ਕਰ ਦੇਣਾ ਆ। ਆਖਰੀ ਲੜ ਨੂੰ ਲਾਉਣ ਤੋਂ ਪਹਿਲਾਂ ਤੁਸੀਂ ਧਿਆਨ ਰੱਖਣਾ ਆ ਕਿ ਇਹਦੇ ਵੀ ਉੱਪਰਲੇ ਹਿੱਸੇ ਤੇ ਤੁਹਾਡੇ ਵੱਟ ਹੋਣੇ ਚਾਹੀਦੇ ਨੇ। ਜਦੋਂ ਅਸੀਂ ਇਸ ਲੜ ਨੂੰ ਲਗਾ ਲਿਆ ਨਾ, ਫਿਰ ਅਸੀਂ ਤੁਹਾਨੂੰ ਸਾਰੀ ਦਸਤਾਰ ਦੇ ਵਿੱਚ ਬਰੀਕ ਵੱਟ ਪਾ ਕੇ ਦਿਖਾਵਾਂਗੇ। ਇਹਦੇ ਤੋਂ ਪਹਿਲਾਂ ਤੁਸੀਂ ਪੇਚ ਨੂੰ ਪਿੱਛੋਂ ਪਿੰਚ ਕਰਕੇ ਇਹਨੂੰ ਰੈਂਡਮਲੀ ਰੱਖਣਾ ਆ, ਫਿਰ ਦੇਖਣਾ ਹੈ ਕਿ ਕਿਤੇ ਕਿਤੇ ਡੁੰਗ ਤਾਂ ਨਹੀਂ ਪੈ ਰਿਹਾ। ਫਿਰ ਅਸੀਂ ਲੜ ਨੂੰ ਨੀਚੇ ਨੂੰ ਖਿੱਚਾਂਗੇ, ਕਿਉਂਕਿ ਤੁਹਾਡੀਆਂ ਅੱਖਾਂ ਦੇ ਕੋਲ ਵੀ ਕੱਪੜਾ ਬਰਾਬਰ ਹੋਣਾ ਚਾਹੀਦਾ ਹੈ ਤਾਂ ਜੋ ਕਿਤੇ ਵੀ ਲੜ ਖਿਸਕੇ ਨਾ, ਕਲਗੀ ਵਾਲਾ ਲੜ ਆਪਣੀ ਜਗ੍ਹਾ ਤੇ ਟਿਕਿਆ ਰਵੇ। ਤੇ ਇਸ ਜਗ੍ਹਾ ਤੇ ਵੀ ਇਹਦੇ ਲੜ ਦੇ ਵੱਟ ਪਾਣੇ ਨੇ, ਜਿੱਦਾਂ ਅਸੀਂ ਸਾਰੇ ਲੜਾਂ ਦੇ ਵਿੱਚ ਵੱਟ ਪਾਏ ਨੇ। ਚੰਗੀ ਤਰ੍ਹਾਂ ਇੱਕ ਇੱਕ ਪਤਲਾ ਪਤਲਾ ਵੱਟ ਉੱਪਰ ਨੂੰ ਲੈ ਕੇ ਜਾਣਾ ਆ ਤੇ ਇਸ ਜਗ੍ਹਾ ਦੇ ਵਿੱਚ ਧਿਆਨ ਰੱਖਿਓ ਕਿ ਕਿਤੇ ਡੁੰਗ ਨਾ ਪਵੇ। ਜੇਕਰ ਕਿਤੇ ਡੁੰਗ ਪੈਂਦਾ ਆ ਤਾਂ ਉੱਥੇ ਤੁਸੀਂ ਕੱਪੜੇ ਨਹੀਂ ਦੇਣ ਬਹਿ ਜਾਣਾ ਆ। ਇਸ ਚੀਜ਼ ਲਈ ਮੈਂ ਤੁਹਾਡੇ ਲਈ ਹੈਗਾ ਤੁਹਾਡੇ ਕੋਲ। ਕੱਪੜੇ ਨੂੰ ਹਮੇਸ਼ਾ ਅੰਦਰੋਂ ਜੀ ਖੋਲ੍ਹੋ, ਐਡਜਸਟ ਕਰੋ। ਆਹ ਦੇਖੋ, ਤੁਹਾਨੂੰ ਲੱਗਦਾ ਟੁੰਗ ਜਿਹਾ ਪੈ ਰਿਹਾ ਇੱਥੇ, ਅੰਦਰੋਂ ਜੀ ਕੱਪੜਾ ਖੋਲ੍ਹ ਕੇ ਉੱਥੇ ਲੈ ਜਾਓ। ਕੋਈ ਵੀ ਚੀਜ਼ ਔਖੀ ਨਹੀਂ ਹੈਗੀ, ਤੁਹਾਨੂੰ ਸਿਖਾਈਆਂ ਹੀ ਗਲਤ ਚੀਜ਼ਾਂ ਜਾ ਰਹੀਆਂ ਅੱਜ ਕੱਲ੍ਹ। ਠੀਕ ਹੈ ਮੇਰੇ ਵੀਰੋ, ਜੇਕਰ ਇਹ ਨਹੀਂ ਹੈਗਾ ਕਿ ਡੁੰਗ ਪੈਂਦਾ ਤਾਂ ਤੁਸੀਂ ਦਸਤਾਰ 'ਚ ਜਾ ਕੇ ਉਸ ਜਗ੍ਹਾ 'ਤੇ ਕੱਪੜਾ ਦੇ ਦਿਓ, ਇਹ ਚੀਜ਼ ਕਿਸੇ ਚੀਜ਼ ਦਾ ਹੱਲ ਨਹੀਂ ਹੁੰਦਾ। ਹੱਲ ਉਹ ਹੁੰਦਾ ਜਿਹੜਾ ਅਸੀਂ ਪੱਗ ਦੇ ਕੱਪੜੇ ਨਾਲ ਹੀ ਕਰ ਦਈਏ। ਅੰਦਰੋਂ ਜੀ ਕੱਪੜੇ ਨੂੰ ਖੋਲ੍ਹ ਕੇ ਚੰਗੀ ਤਰ੍ਹਾਂ ਇੱਧਰ ਉੱਧਰ ਐਡਜਸਟ ਕਰੋ। ਹਾਂ, ਜੇਕਰ ਤੁਸੀਂ ਦਸਤਾਰ ਜ਼ਿਆਦਾ ਭਾਰੀ ਸਜਾਣੀ ਹੈ, ਬੇਸ ਜ਼ਰੂਰ ਜਿੱਦਾਂ ਦਾ ਮਰਜ਼ੀ ਬੰਨ੍ਹ ਲਓ ਤੁਸੀਂ ਥੱਲੋਂ, ਪਰ ਛੋਟੇ ਛੋਟੀਆਂ ਲੀਰਾਂ ਨਾ ਦਿਆ ਕਰੋ ਦਸਤਾਰ ਦੇ ਵਿੱਚ। ਉਹਦੇ ਨਾਲ ਜੇ ਤੁਸੀਂ ਕਿਸੇ ਦੇ ਸਾਹਮਣੇ ਦਸਤਾਰ ਖੋਲ੍ਹੋਗੇ ਤਾਂ ਵਿੱਚੋਂ ਤੁਹਾਡੀਆਂ ਲੀਰਾਂ ਨੀਚੇ ਡਿੱਗਦੀਆਂ ਹੋਣੀਆਂ ਬਾਅਦ ਦੇ ਵਿੱਚ। ਇਹ ਜਿਹੜੀ ਗੱਲ ਆ ਸੱਚ ਆ, ਉਹ ਮੈਂ ਤੁਹਾਨੂੰ ਕਹਿ ਰਿਹਾ ਹਾਂ। ਤੇ ਹੁਣ ਗੱਲਬਾਤ ਕਰਦੇ ਹਾਂ ਦੁਬਾਰਾ ਦਸਤਾਰ ਦੀ। ਲੜ ਨੂੰ ਅਸੀਂ ਇਹਨੂੰ ਇੱਕ ਵਾਰ ਪਿੰਚ ਕੀਤਾ ਹੈ, ਚੰਗੀ ਤਰ੍ਹਾਂ ਖੋਲ੍ਹ ਕੇ ਰੱਖਿਆ। ਇਹਦੇ ਉੱਪਰਲੇ ਹਿੱਸੇ ਤੇ ਵੀ ਅਸੀਂ ਵੱਟ ਪਾ ਰਹੇ ਹਾਂ। ਤੇ ਦੇਖੋ, ਪਹਿਲਾਂ ਤਾਂ ਪੇਚ ਨੂੰ ਆਪਣੀ ਸਹੀ ਜਗ੍ਹਾ ਤੇ ਲਗਾਉਣਾ ਆ, ਫਿਰ ਇਹਨੂੰ ਅਸੀਂ ਚੰਗੀ ਤਰ੍ਹਾਂ ਵੱਟ ਪਾ ਕੇ ਰੱਖਾਂਗੇ। ਉੱਪਰਲੇ ਲੜ ਤੱਕ ਅਸੀਂ ਦੇਖੋ ਵੱਟ ਖੋਲ੍ਹ ਰਹੇ ਹਾਂ। ਕਲਗੀ ਵਾਲੇ ਨੀਚਲੇ ਹਿੱਸੇ ਤੇ ਤਾਂ ਵੱਟ ਪਾਏ ਹੀ ਪਾਏ ਆ, ਉੱਪਰਲੇ ਹਿੱਸੇ ਤੇ ਵੀ ਅਸੀਂ ਲੜ ਦੇ ਵਿੱਚ ਵੱਟ ਪਾ ਰਹੇ ਹਾਂ।
ਇਹਦੇ ਨਾਲ ਤੁਹਾਡੀ ਦਸਤਾਰ ਹਰ ਇੱਕ ਹਿੱਸੇ ਤੋਂ ਤੁਹਾਨੂੰ ਵਟਾਂ ਵਾਲੀ ਹੀ ਨਜ਼ਰ ਆਵੇਗੀ। ਦੇਖੋ ਮੇਰੇ ਵੀਰੋ, ਕਈ ਵਾਰ ਮੈਂ ਤੁਹਾਨੂੰ ਵੀਡੀਓਜ਼ ਦੇ ਵਿੱਚ ਇਹੋ ਜਿਹੀਆਂ ਗੱਲਾਂ ਕਹਿੰਦਾ, ਕਈ ਜਣਿਆਂ ਨੂੰ ਚੁੱਭ ਜਾਂਦੀਆਂ ਨੇ, ਕਿਉਂਕਿ ਉਹ ਕਮੈਂਟ ਜਦੋਂ ਮੈਂ ਪੜ੍ਹਦਾ ਨਾ ਕਈ, ਤੇ ਉਹਨਾਂ ਦੇ ਵਿੱਚੋਂ ਮੈਨੂੰ ਪਤਾ ਲੱਗ ਜਾਂਦਾ ਕਿ ਹਾਂ ਕਈ ਅੰਧ ਭਗਤ ਹੁੰਦੇ ਆ ਜਿਹੜੇ, ਉਹਨਾਂ ਨੂੰ ਕਈ ਗੱਲਾਂ ਚੁੱਭ ਜਾਂਦੀਆਂ ਹੁੰਦੀਆਂ ਨੇ। ਕਿਉਂਕਿ ਮੇਰੀ ਇੱਕ ਆਦਤ ਆ, ਜਿਹੜੀ ਚੀਜ਼ ਮੈਨੂੰ ਗਲਤ ਲੱਗਦੀ ਆ ਉਹ ਮੈਂ ਕਹਿ ਦਿੰਦਾ ਗਲਤ ਆ, ਜਿਹੜੀ ਚੀਜ਼ ਮੈਨੂੰ ਸਹੀ ਲੱਗਦੀ ਆ ਉਹ ਮੈਂ ਕਹਿ ਦਿੰਦਾ ਸਹੀ ਆ। ਠੀਕ ਹੈ ਜੀ, ਇਸ ਗੱਲ ਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ। ਤੇ ਦੁਬਾਰਾ ਗੱਲਬਾਤ ਕਰਦੇ ਹਾਂ ਦਸਤਾਰ ਦੀ। ਮੇਰੇ ਵੀਰੋ, ਉੱਪਰਲੇ ਹਿੱਸੇ ਤੋਂ ਦੇਖੋ, ਇਸ ਲੜ ਦੇ ਵਿੱਚ ਚੰਗੀ ਤਰ੍ਹਾਂ ਵੱਟ ਪਾਵਾਂਗੇ। ਵੱਟ ਪਾ ਕੇ ਤੁਸੀਂ ਇਸ ਲੜ ਨੂੰ ਚੰਗੀ ਤਰ੍ਹਾਂ ਆਪਣੀ ਪੋਜੀਸ਼ਨ ਤੇ ਬਿਠਾਉਣਾ ਆ। ਹੁਣ ਤੁਹਾਡੀ ਦਸਤਾਰ ਇਹੋ ਜਿਹੀ ਲੱਗਣੀ ਚਾਹੀਦੀ ਆ, ਕਿਸੇ ਨੂੰ ਇਹ ਨਾ ਪਤਾ ਲੱਗੇ ਕਿ ਤੁਸੀਂ ਕਿਹੜੇ ਲੜ ਦੇ ਕਿੰਨੇ ਵੱਟ ਬਣਾਏ ਆ। ਤੁਹਾਡੇ ਹੁਣ ਪਹਿਲਾਂ ਤਾਂ ਪਤਾ ਲੱਗ ਰਿਹਾ ਨਾ, ਦੇਖੋ ਕਿ ਕਿਹੜੇ ਲੜ ਦੇ ਕਿੰਨੇ ਵੱਟ ਬਣਾਏ ਆ। ਜਦੋਂ ਤੁਸੀਂ ਅਸੀਂ ਇਹਨਾਂ ਦੇ ਵਿੱਚ ਨਾ ਚੰਗੀ ਤਰ੍ਹਾਂ ਖੋਲ੍ਹ ਖੋਲ੍ਹ ਕੇ ਵਟਾਂ ਨੂੰ ਇਕੱਠੇ ਕਰਦੇ ਜਾਵਾਂਗੇ ਇੱਕ ਜਗ੍ਹਾ ਤੇ ਧਿਆਨ ਨਾਲ ਇਸ ਤਰ੍ਹਾਂ ਪਿੰਚ ਕਰਕੇ, ਤਾਂ ਤੁਹਾਨੂੰ ਹੁਣ ਪਤਾ ਨਹੀਂ ਲੱਗੇਗਾ ਕਿ ਕਿਹੜੇ ਲੜ ਦੇ ਤੁਸੀਂ ਕਿੰਨੇ ਵੱਟ ਬਣਾ ਕੇ ਕਿਹੜੀ ਜਗ੍ਹਾ ਤੇ ਲਾਏ ਆ। ਇਸ ਚੀਜ਼ ਨੂੰ ਥੋੜ੍ਹਾ ਜਿਹਾ ਤੁਸੀਂ ਧਿਆਨ ਦੇ ਵਿੱਚ ਰੱਖਣਾ ਆ ਦਸਤਾਰ ਸਜਾਉਣ ਵੇਲੇ। ਦਸਤਾਰ ਸਜਾਓ, ਪਹਿਲਾਂ ਪਹਿਲਾਂ ਤੁਹਾਨੂੰ ਵੀ ਦਿਖੇਗਾ ਹਾਂ ਕਿਹੜੇ ਲੜ ਦੇ ਤੁਸੀਂ ਕਿੰਨੇ ਕੁ ਵੱਟ ਬਣਾਏ ਆ। ਜਦੋਂ ਤੁਸੀਂ ਇਹਨਾਂ ਨੂੰ ਮਿਕਸਅਪ ਕਰ ਦੋਗੇ ਨਾ ਇਸ ਤਰੀਕੇ ਨਾਲ ਖੋਲ੍ਹ ਖੋਲ੍ਹ ਕੇ, ਫਿਰ ਕੋਈ ਨਹੀਂ ਅਨੁਮਾਨ ਲਗਾ ਸਕਦਾ ਕਿ ਤੁਹਾਡਾ ਪਹਿਲਾ ਲੜ ਕਿੱਥੇ ਆ, ਦੂਜਾ ਲੜ ਕਿੱਥੇ ਆ, ਤੀਜਾ, ਚੌਥਾ, ਪੰਜਵਾਂ ਤੇ ਛੇਵਾਂ ਲੜ ਕਿੱਥੇ ਆ। ਇਸ ਚੀਜ਼ ਦੇ ਵਿੱਚ ਥੋੜ੍ਹੀਆਂ ਜਿਹੀਆਂ ਬਰੀਕੀਆਂ ਵੱਲ ਧਿਆਨ ਦੇਣਾ ਪੈਣਾ ਤੁਹਾਨੂੰ। ਬਾਕੀ ਇਹ ਚੀਜ਼ਾਂ ਤੁਹਾਡੀ ਪ੍ਰੈਕਟਿਸ ਤੇ ਡਿਪੈਂਡ ਕਰਦੀਆਂ ਨੇ। ਹੁਣ ਦੇਖੋ, ਅਖੀਰਲੇ ਲੜ ਤੱਕ ਮੈਂ ਚੰਗੀ ਤਰ੍ਹਾਂ ਸਾਰੇ ਬਰੀਕ ਬਰੀਕ ਜਿਹੇ ਵੱਟ ਕਰਤੇ ਹੋਏ ਆ। ਹੁਣ ਆਪਾਂ ਸਿਲਾਈ ਫੇਰ ਕੇ ਜਿਹੜੇ ਲੜ ਤੁਹਾਨੂੰ ਢਿੱਲੇ ਲੱਗਦੇ ਆ ਉਹਨਾਂ ਨੂੰ ਅੰਦਰ ਤੱਕ ਪ੍ਰੈਸ ਕਰ ਦੇਣਾ ਆ, ਜਿਹਦੇ ਨਾਲ ਤੁਹਾਡੇ ਲੜ ਪਿੱਛੇ ਤੱਕ ਦਿਖਣ ਵੀ ਸਹੀ ਤਰੀਕੇ ਨਾਲ। ਹੁਣ ਨਹੀਂ ਤੁਸੀਂ ਅਨੁਮਾਨ ਲਗਾ ਸਕਦੇ ਕਿ ਤੁਹਾਡੇ ਲੜ ਕਿਹੜੇ ਲੜ ਦੇ ਤੁਸੀਂ ਕਿੰਨੇ ਕੁ ਵੱਟ ਬਣਾਏ ਆ। ਇਸ ਤਰੀਕੇ ਨਾਲ ਸਾਰੀ ਦਸਤਾਰ ਤੁਹਾਡੀ ਵਟਾਂ ਵਾਲੀ ਦਸਤਾਰ ਦੇ ਵਿੱਚ ਕਨਵਰਟ ਹੋ ਜਾਣੀ ਆ। ਇੱਕ ਇੱਕ ਕਰਕੇ ਹਰ ਇੱਕ ਲੜ ਨੂੰ ਪਿੱਛੇ ਤੱਕ ਵਟਾਂ ਵਾਲੀ ਦਸਤਾਰ ਦੇ ਵਿੱਚ ਕਨਵਰਟ ਕਰਾਂਗੇ। ਹੋਰ ਬਰੀਕ ਕਰਨ ਲਈ ਤੁਸੀਂ ਸਿਲਾਈ ਦੀ ਵਰਤੋਂ ਕਰ ਸਕਦੇ ਹੋ। ਦੇਖੋ, ਪਿੰਨ ਤੁਸੀਂ ਮੈਨੂੰ ਕਦੇ ਵੀ ਯੂਜ਼ ਕਰਦੇ ਹੋਏ ਨਹੀਂ ਦੇਖਿਆ ਹੋਣਾ, ਕਿਉਂਕਿ ਮੈਨੂੰ ਜਿੱਥੇ ਤੱਕ ਮੈਂ ਇੱਕ ਵਾਰੀ ਸਟਾਰਟਿੰਗ ਦੇ ਵਿੱਚ ਕਾਫੀ ਪਹਿਲਾਂ ਯੂਜ਼ ਕਰਨ ਦੀ ਕੋਸ਼ਿਸ਼ ਕੀਤੀ ਸੀਗੀ, ਦਸਤਾਰ ਨੂੰ ਉਹਨੇ ਨੁਕਸਾਨ ਪਹੁੰਚਾਇਆ ਤੇ ਮੈਂ ਉਸੇ ਦਿਨ ਬੰਦ ਕਰਤਾ। ਹੋ ਸਕੇ ਕਿ ਮੈਂ ਕੋਈ ਇੱਦਾਂ ਦੀ ਚੀਜ਼ ਲੈ ਕੇ ਆਵਾਂ ਜਿਹਨਾਂ ਬਰੀਕ ਵੱਟ ਜ਼ਿਆਦਾ ਪੈ ਜਾਣ ਪਰ ਉਹਨਾਂ ਦਸਤਾਰ ਵੀ ਖਰਾਬ ਨਾ ਹੋਵੇ। ਬਟ ਹਾਲੇ ਤੱਕ ਇਸ ਚੀਜ਼ ਦਾ ਕੋਈ ਮੈਂ ਨਹੀਂ ਦੇਖਿਆ ਕਿ ਕੋਈ ਪ੍ਰੋਪਰ ਹੱਲ ਹੈਗਾ ਆ। ਹਾਲੇ ਤੱਕ ਤਾਂ ਜਦੋਂ ਆਪਾਂ ਜ਼ਿਆਦਾ ਬਰੀਕ ਚੀਜ਼ ਫੇਰਦੇ ਹਾਂ ਨਾ ਲੜਾਂ 'ਤੇ, ਤਾਂ ਉਹਨੇ ਨੁਕਸਾਨ ਦੇਣਾ ਹੀ ਦੇਣਾ ਆ, ਕਿਉਂਕਿ ਉਹਨੇ ਧਾਗੇ ਕੱਢਣੇ ਸ਼ੁਰੂ ਕਰ ਦੇਣੇ ਦਸਤਾਰ ਦੇ। ਇਹ ਚੀਜ਼ਾਂ ਤੁਹਾਨੂੰ ਕਿਸੇ ਨੇ ਨਹੀਂ ਦੱਸਣੀਆਂ, ਮੈਂ ਤੁਹਾਨੂੰ ਇਸ ਲਈ ਦੱਸ ਰਿਹਾ ਕਿਉਂਕਿ ਮੈਂ ਤੁਹਾਨੂੰ ਸਹੀ ਚੀਜ਼ ਵੱਲ ਤੋਰਨਾ ਚਾਹੁੰਦਾ ਹਾਂ। ਓਕੇ ਮੇਰੇ ਵੀਰੋ, ਤੇ ਉੱਪਰਲੇ ਹਿੱਸੇ ਤੋਂ ਦੇਖੋ, ਦੂਜੇ ਸ਼ੀਸ਼ੇ ਨਾਲ ਦੇਖ ਕੇ ਨਾ ਜਿਹੜੇ ਲੜ ਨੇ ਉਹਨਾਂ ਦੇ ਵਿੱਚ ਚੰਗੀ ਤਰ੍ਹਾਂ ਵੱਟ ਪਾ ਦੇਣੇ ਨੇ। ਸਿਲਾਈ ਫੇਰਨ ਨਾਲ ਕਦੀ ਵੀ ਦਸਤਾਰ ਤੁਹਾਡੀ ਖਰਾਬ ਨਹੀਂ ਹੋਵੇਗੀ, ਕਿਉਂਕਿ ਇਹਨਾਂ ਤੁਹਾਡੇ ਵੱਟ ਬਰੀਕ ਜ਼ਰੂਰ ਹੋਣਗੇ, ਸਿਲਾਈ ਜ਼ਿਆਦਾ ਮੋਹਰੋ ਜੀ ਤਿੱਖੀ ਨਹੀਂ ਹੁੰਦੀ ਹੈਗੀ। ਜਦੋਂ ਵੀ ਤੁਸੀਂ ਜ਼ਿਆਦਾ ਤਿੱਖੀ ਚੀਜ਼ ਦਸਤਾਰ 'ਤੇ ਫੇਰੋਗੇ ਤਾਂ ਉਹਨੇ ਉੱਥੋਂ ਹੀ ਧਾਗੇ ਬਾਹਰ ਕੱਢਣੇ ਸ਼ੁਰੂ ਕਰ ਦੇਣੇ ਨੇ। ਤੇ ਇੱਕ ਇੱਕ ਕਰਕੇ ਤੁਸੀਂ ਸਾਰੇ ਲੜਾਂ ਦੇ ਵਿੱਚ ਚੰਗੀ ਤਰ੍ਹਾਂ ਵੱਟ ਪਾਣੇ ਨੇ, ਪਤਾ ਨਾ ਲੱਗੇ ਲਗਭਗ ਉੱਪਰ ਵੀ ਤੁਸੀਂ ਕਿ ਕਿਹੜੇ ਲੜ ਦੇ ਵੱਟ ਬਣਾਏ ਨੇ ਚੰਗੀ ਤਰ੍ਹਾਂ। ਤੇ ਇਹਦੇ ਨਾਲ ਤੁਹਾਡੀ ਦਸਤਾਰ ਉੱਪਰਲੇ ਲੜਾਂ 'ਚ ਵੀ ਵਟਾਂ ਵਾਲੀ ਕਨਵਰਟ ਹੋ ਜਾਵੇਗੀ। ਅੱਧੇ ਲੜ ਅਸੀਂ ਪਹਿਲਾਂ ਪਾਏ ਸੀਗੇ, ਰਹਿੰਦੇ ਖੁੰਦੇ ਵੱਟ ਅਸੀਂ ਉੱਪਰ ਹੁਣ ਪਾਤੇ ਹੋਏ ਹਰ ਇੱਕ ਹਿੱਸੇ ਤੇ। ਇਸੇ ਤਰੀਕੇ ਨਾਲ ਤੁਹਾਡੀ ਇੱਕ ਫ੍ਰੀ ਸਟਾਈਲ ਹਰ ਇੱਕ ਹਿੱਸੇ ਤੇ ਵਟਾਂ ਵਾਲੀ ਦਸਤਾਰ ਜਿਹੜੀ ਆ ਉਹ ਤਿਆਰ ਹੋ ਜਾਵੇਗੀ।
ਆਖਰੀ ਲੜ ਅਸੀਂ ਚੌੜਾ ਬਹੁਤ ਲਗਾਇਆ। ਜਦੋਂ ਅਸੀਂ ਆਹ ਆਖਰੀ ਕਲਗੀ ਵਾਲਾ ਲੜ ਲਾਣਾ ਨਾ, ਇਹਦੇ ਨਾਲ ਤੁਹਾਨੂੰ ਇਹ ਵੀ ਨਹੀਂ ਪਤਾ ਲੱਗਣਾ ਕਿ ਆਖਰੀ ਕਲਗੀ ਵਾਲਾ ਲੜ ਕਿੰਨਾ ਚੌੜਾ ਲਗਾਇਆ। ਇਹ ਤੁਹਾਨੂੰ ਅਸੀਂ ਚੀਜ਼ ਕਰਕੇ ਦਿਖਾਵਾਂਗੇ। ਇਸ ਲੜ ਨੂੰ ਪਹਿਲਾਂ ਤਾਂ ਚੰਗੀ ਤਰ੍ਹਾਂ ਖੋਲ੍ਹ ਕੇ ਆਪਣੀ ਜਗ੍ਹਾ ਤੇ ਬਿਠਾ ਲੈਣਾ ਆ। ਫਿਰ ਇੱਕ ਇੱਕ ਕਰਕੇ ਇਹਦੇ ਵਿੱਚ ਵੱਟ ਬਣਾਉਣੇ ਸ਼ੁਰੂ ਕਰ ਦੇਣੇ ਨੇ। ਇੱਕ ਲੜ ਜਿਹੜਾ ਅੱਖ ਉੱਤੇ ਟਿਕਾਣਾ, ਉਹਨੂੰ ਟਿਕਾਉਣ ਤੋਂ ਬਾਅਦ 'ਚੋਂ ਇਸ ਤਰੀਕੇ ਨਾਲ ਲੜ ਦੇ ਵਿੱਚ ਵੱਟ ਪਾਣੇ ਨੇ। ਇਹ ਵੀ ਲੜ ਤੁਹਾਡਾ ਅਖੀਰਲੇ ਲੜ ਦੇ ਵਿੱਚ ਨਾ ਮਿਕਸ ਅਪ ਹੋ ਜਾਣਾ ਚਾਹੀਦਾ ਹੈ ਕਿ ਕਿਸੇ ਨੂੰ ਪਤਾ ਨਾ ਲੱਗੇ ਕਿ ਇਹ ਲੜ ਕਿੱਥੋਂ ਜੀ ਆਇਆ ਤੇ ਕਿੱਥੇ ਚਲਾ ਗਿਆ। ਜਦੋਂ ਤੁਸੀਂ ਅੰਦਰ ਕਰੋਗੇ ਨਾ, ਉਸ ਜਗ੍ਹਾ ਤੇ ਤਾਂ ਇਹ ਦਿਖੇਗਾ ਹੀ ਦਿਖੇਗਾ, ਪਰ ਸੱਜੇ ਪਾਸੇ ਜਦੋਂ ਇਸ ਜਗ੍ਹਾ ਤੋਂ ਆਵੇਗਾ ਤਾਂ ਐਦਾਂ ਦੇ ਵੱਟ ਪਾ ਦਿਓ ਦੋਨੇ ਲੜਾਂ ਦੇ ਵਿੱਚ ਕਿ ਇਹ ਲੜ ਦੇ ਅੰਦਰ ਗਾਇਬ ਹੀ ਹੋ ਜਾਵੇ ਕਿਤੇ। ਠੀਕ ਹੈ ਜੀ। ਫਿਰ ਪਤਾ ਲੱਗੂਗਾ ਕਿ ਅਸਲੀ ਅਸੀਂ ਮਿਕਸਅਪ ਵਟਾਂ ਵਾਲੀ ਦਸਤਾਰ ਸਜਾਈ ਹੈ, ਜਿਹਦੇ ਹਰ ਇੱਕ ਹਿੱਸੇ ਤੇ ਵੱਟ ਨੇ। ਤੇ ਪਿੱਛੇ ਤੱਕ ਜਿਹੜੇ ਵੱਟ ਬਣਾਏ ਨੇ ਉਹਨਾਂ ਨੂੰ ਟਾਈਟ ਕਰਾਂਗੇ। ਲੜ ਤੁਹਾਡਾ ਦੋਨਾਂ ਹਿੱਸਿਆਂ ਤੋਂ ਅੱਖਾਂ ਨੂੰ ਬਰਾਬਰ ਢੱਕਦਾ ਹੋਣਾ ਚਾਹੀਦਾ ਆ ਤੇ ਵੀ ਤੁਹਾਡੀ ਸਿਰ ਦੇ ਵਿਚਕਾਰ ਬਣਨੀ ਚਾਹੀਦੀ ਆ। ਜੇ ਤੱਕ ਤੁਹਾਡੇ ਕੋਲ ਵੱਟ ਨਹੀਂ ਪੈਂਦੇ ਸਹੀ ਤਰੀਕੇ ਨਾਲ, ਉਦ ਤੱਕ ਤੁਸੀਂ ਲੜ ਨੂੰ ਨਹੀਂ ਲਗਾਉਣਾ ਹੈਗਾ। ਚੰਗੀ ਤਰ੍ਹਾਂ ਦਸਤਾਰ ਦੇ ਮੋਹਰਲੇ ਹਿੱਸੇ ਤੋਂ ਸ਼ੇਪ ਨੂੰ ਮੇਨਟੇਨ ਕਰਦੇ ਹੋਏ ਥੋੜ੍ਹਾ ਦਸਤਾਰ ਨੂੰ ਪਹਿਲਾਂ ਅਸੀਂ ਗਿੱਲਾ ਕਰਾਂਗੇ। ਗਿੱਲਾ ਕਰਨ ਦਾ ਇਹ ਫਾਇਦਾ ਹੋਊਗਾ, ਵੱਟ ਥੋੜ੍ਹੀ ਤਰੀਕੇ ਨਾਲ ਚੰਗੀ ਤਰ੍ਹਾਂ ਬੈਠ ਜਾਣਗੇ। ਬੈਠਣ ਤੋਂ ਬਾਅਦ ਤੁਸੀਂ ਲੜ ਦੇ ਉੱਤੇ ਵੀ ਥੋੜ੍ਹਾ ਪਾਣੀ ਲਗਾਇਓ ਤੇ ਵੀ ਨੂੰ ਸੈਂਟਰ 'ਚ ਬਣਾਉਂਦੇ ਹੋਏ ਸੱਜੇ ਹੱਥ ਨੂੰ ਉੱਪਰ ਰੱਖ ਕੇ ਖੱਬੇ ਹੱਥ ਨਾਲ ਲੜ ਨੂੰ ਖਿੱਚ ਕੇ ਲਗਾਉਣਾ ਆ। ਖਿੱਚ ਕੇ ਦੇਖੋ, ਥੋੜ੍ਹਾ ਗੋਲਾਈ ਦੀ ਸ਼ੇਪ 'ਚ ਲਗਾਇਓ ਇਸ ਤਰੀਕੇ ਨਾਲ। ਤੇ ਆਹ ਦੇਖੋ, ਐਦਾਂ ਹੱਥ ਫੇਰਾਂਗੇ, ਹੱਥ ਫੇਰ ਕੇ ਥੋੜ੍ਹਾ ਗੋਲ ਕਰਦੇ ਹੋਏ ਇਸ ਲੜ ਨੂੰ। ਆਹ ਦੇਖੋ, ਹੁਣ ਮੈਂ ਪਹਿਲਾਂ ਤਾਂ ਇਹਨੂੰ ਅੰਦਰ ਕਰਾਂਗਾ ਕੱਪੜੇ ਨੂੰ ਚੰਗੀ ਤਰ੍ਹਾਂ। ਕੱਪੜੇ ਨੂੰ ਜਿੰਨਾ ਹੋ ਸਕੇ ਉਨਾ ਅੰਦਰ ਕਰ ਦੇਣਾ ਹੈ। ਉੱਪਰ ਤੁਸੀਂ ਜਦੋਂ ਲੜ ਵੱਡਾ ਹੋਵੇ ਨਾ, ਪਿੰਨਾ ਨਾ ਵੀ ਲਗਾਓ, ਕੋਈ ਫਰਕ ਨਹੀਂ ਪੈਂਦਾ ਹੈਗਾ। ਜੇ ਲੜ ਤੁਹਾਡਾ ਢਿੱਲਾ ਹੁੰਦਾ ਹੈ ਤਾਂ ਪਿੰਨਾ ਲਗਾ ਲਓ ਤੇ ਐਦਾਂ ਗੋਲ ਗੋਲ ਕਰਕੇ ਤੁਸੀਂ ਲੜ ਨੂੰ ਥੋੜ੍ਹਾ ਜਿਹਾ ਹੋਰ ਟਾਈਟ ਕਰ ਸਕਦੇ ਹੋ। ਇਹਨਾਂ ਦਸਤਾਰ ਦੀ ਜਿਹੜੀ ਸ਼ੇਪ ਆ ਉਹ ਗੋਲ ਹੋ ਜਾਵੇਗੀ। ਇਸ ਹਿੱਸੇ ਤੋਂ ਦੇਖੋ ਗੋਲਾਈ ਦੇ ਵਿੱਚ ਲੱਗਦੀ ਹੈ ਨਾ ਦਸਤਾਰ। ਜੇ ਲੜ ਤੁਹਾਡਾ ਤੁਹਾਨੂੰ ਇਸ ਹਿੱਸੇ ਤੋਂ ਢਿੱਲਾ ਲੱਗਦਾ, ਉਹਨੂੰ ਥੋੜ੍ਹਾ ਅੰਦਰ ਨੂੰ ਪ੍ਰੈਸ ਕਰ ਦਿਓ, ਦਸਤਾਰ ਤੁਹਾਡੀ ਢਿੱਲੀ ਨਹੀਂ ਹੋਏਗੀ। ਜੇ ਤੁਸੀਂ ਵੱਟ ਪਾਇਆ, ਕਈ ਵਾਰ ਲੜ ਤੁਹਾਨੂੰ ਢਿੱਲਾ ਲੱਗ ਸਕਦਾ ਆ, ਉਹਨੂੰ ਚੰਗੀ ਤਰ੍ਹਾਂ ਟਾਈਟ ਕਰਕੇ ਉਹਦੇ ਵਿੱਚ ਵੱਟ ਪਾ ਲੈਣੇ ਨੇ। ਇੱਕ ਇੱਕ ਕਰਕੇ ਜਿਹੜੇ ਉੱਪਰਲੇ ਲੜ ਨੇ ਉਹਨਾਂ ਨੂੰ ਇਸ ਤਰੀਕੇ ਨਾਲ ਬਿਠਾਉਣਾ ਆ ਥੋੜ੍ਹਾ ਅੰਦਰ ਨੂੰ, ਤਾਂ ਜੋ ਮੋਹਰਲੇ ਹਿੱਸੇ ਤੱਕ ਇਹ ਟਾਈਟ ਹੋ ਜਾਣ। ਇਹ ਚੀਜ਼ ਤੁਸੀਂ ਵਟਾਂ ਵਾਲੀ ਦਸਤਾਰ ਦੇ ਵਿੱਚ ਨਾ ਪਹਿਲਾਂ ਵੀ ਕਰ ਸਕਦੇ ਹੋ ਤੇ ਹੁਣ ਵੀ ਕਰ ਸਕਦੇ ਹੋ, ਕਿਉਂਕਿ ਇਹਨਾਂ ਨਾਲ ਉੱਪਰੋਂ ਜਿਹੜੇ ਵੱਟ ਪੈਣਗੇ ਉਹ ਵਧੀਆ ਹੀ ਲੱਗਣਗੇ, ਮਾੜੇ ਨਹੀਂ ਲੱਗਣਗੇ। ਸਾਫ਼ ਦਸਤਾਰਾਂ 'ਚ ਇਹ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ ਹੈ ਮੇਰੇ ਵੀਰੋ। ਹੁਣ ਉੱਪਰਲੇ ਹਿੱਸੇ ਤੋਂ ਇਸ ਲੜ ਨੂੰ ਖੋਲ੍ਹ ਕੇ ਚੰਗੀ ਤਰ੍ਹਾਂ ਪੂਰੇ ਪੱਲੇ ਖੋਲ੍ਹਣੇ ਆ। ਹੁਣ ਇਹਦੇ ਵਿੱਚ ਆਪਾਂ ਨੁੱਕਰਾਂ ਨੁੱਕਰਾਂ ਸਾਈਡ ਤੇ ਕਰਨੀ ਆ, ਦੋਹਰਾ ਨਹੀਂ ਢੱਕਣਾ ਹੈਗਾ ਸਿਰ ਨੂੰ ਜੇ ਇਹਦੇ ਵਿੱਚ ਵੱਟ ਪਾਣੇ ਨੇ। ਫਿਰ ਇਸ ਤਰੀਕੇ ਨਾਲ ਇਕੱਠਾ ਕਰਕੇ ਇਹਦੇ ਵਿੱਚ ਚੰਗੀ ਤਰ੍ਹਾਂ ਵੱਟ ਪਾ ਕੇ ਸਿਰ ਤੇ ਖਿਲਾਰ ਕੇ ਰੱਖਣਾ ਹੈ ਕੱਪੜੇ ਨੂੰ। ਫਿਰ ਦੋਨਾਂ ਹਿੱਸਿਆਂ ਤੋਂ ਥੋੜ੍ਹਾ ਥੋੜ੍ਹਾ ਕੱਪੜਾ ਅੰਦਰ ਕਰ ਦੇਣਾ ਹੈ। ਬੇਸ ਵਾਲੇ ਹਿੱਸੇ ਤੋਂ ਥੋੜ੍ਹਾ ਜ਼ਿਆਦਾ ਕਰਾਂਗੇ, ਸੱਜੇ ਪਾਸੇ ਥੋੜ੍ਹਾ ਘੱਟ ਕਰ ਸਕਦੇ ਹਾਂ। ਫਿਰ ਪਿੱਛੋਂ ਜੀ ਲੁੱਪੀ ਵਾਲੇ ਪੱਲੇ ਨੂੰ ਖਿੱਚ ਕੇ ਉੱਪਰਲੇ ਲੜ ਦੇ ਵਿੱਚ ਵੀ ਇਹਦੇ ਇੱਦਾਂ ਖਿੱਚ ਖਿੱਚ ਕੇ ਤੁਸੀਂ ਵੱਟ ਪਾ ਲੈਣੇ ਨੇ। ਦੇਖ ਲੈਣਾ ਹੈ ਕਿਤੇ ਵੀ ਕੋਈ ਕਮੀ ਪੇਸ਼ੀ ਰਹਿੰਦੀ ਹੋਵੇ ਤਾਂ ਦੂਜੇ ਸ਼ੀਸ਼ੇ ਨਾਲ ਤੁਸੀਂ ਉੱਪਰਲੇ ਲੜ ਦੇ ਵਿੱਚ ਹੋਰ ਵੱਟ ਪਾ ਸਕਦੇ ਹੋ। ਐਦਾਂ ਹੀ ਤੁਸੀਂ ਵੀ ਸਜਾ ਸਕਦੇ ਹੋ। ਦੇਖੋ, ਮੇਰਾ ਕੰਮ ਹੈ ਤੁਹਾਨੂੰ ਸਿਖਾਉਣਾ, ਸਿੱਖਣਾ ਤੁਹਾਡੇ ਤੇ ਡਿਪੈਂਡ ਕਰਦਾ ਹੈ। ਜਿਹੜੇ ਮੇਰੇ ਵੀਰ ਧਿਆਨ ਨਾਲ ਵੀਡੀਓ ਦੇਖਦੇ ਨੇ ਪੂਰੀ ਤੇ ਸੁਣਦੇ ਨੇ ਪੂਰੀ, ਹੈੱਡਫੋਨ ਲਗਾ ਕੇ ਦੇਖਿਆ ਕਰੋ, ਚੀਜ਼ਾਂ ਤੁਹਾਨੂੰ ਜ਼ਿਆਦਾ ਚੰਗੀਆਂ ਸਮਝ ਆਉਣਗੀਆਂ। ਜਦੋਂ ਤੁਸੀਂ ਨਾਲ ਦੇਖਣ ਦੇ ਨਾਲ ਨਾਲ ਸੁਣਦੇ ਵੀ ਹੋ ਨਾ, ਤੇ ਪੰਜਾਹ ਪਰਸੈਂਟ ਚੀਜ਼ਾਂ ਤਾਂ ਤੁਹਾਨੂੰ ਸਮਝ ਆ ਜਾਂਦੀਆਂ ਨੇ ਕਿ ਕਰਨੀਆਂ ਕਿੱਦਾਂ ਨੇ, ਤੇ ਪੰਜਾਹ ਪਰਸੈਂਟ ਤੁਹਾਡੀ ਰਹਿ ਜਾਂਦੀ ਹੈ ਪ੍ਰੈਕਟਿਸ।
ਤੇ ਤੁਸੀਂ ਇੱਕ ਵਾਰ ਪ੍ਰੈਕਟਿਸ ਕਰਕੇ ਕਹਿਣ ਲੱਗ ਜਾਂਦੇ ਕਿ ਮੇਰੇ ਕੋਲ ਹੁੰਦਾ ਨਹੀਂ, ਤੁਸੀਂ ਪ੍ਰੈਕਟਿਸ ਤਾਂ ਸਹੀ ਤਰੀਕੇ ਨਾਲ ਕੀਤੀ ਹੀ ਨਹੀਂ ਮੇਰੇ ਵੀਰੋ। ਤੇ ਗੱਲਬਾਤ ਕਰਦੇ ਹਾਂ ਪਿੱਛੋਂ ਲੁੱਪੀ ਦੀ। ਲੁੱਪੀ ਵਾਲੇ ਪੱਲੇ ਨੂੰ ਵੀ ਥੋੜ੍ਹਾ ਥੋੜ੍ਹਾ ਅੰਦਰ ਫੋਲਡ ਕਰਾਂਗੇ ਦੋਨਾਂ ਹਿੱਸਿਆਂ ਤੋਂ, ਫਿਰ ਇਹਨੂੰ ਥੋੜ੍ਹਾ ਇਕੱਠਾ ਕਰਕੇ ਲਾਵਾਂਗੇ। ਇਹ ਨਾਲ ਇਹਦੇ ਵਿੱਚ ਆਪਣੇ ਆਪ ਵੱਟ ਪੈ ਜਾਣੇ ਨੇ। ਦੇਖ ਲਓ, ਜਾਂ ਬਾਅਦ ਦੇ ਵਿੱਚ ਦੂਜੇ ਸ਼ੀਸ਼ੇ ਦੇਖ ਕੇ ਹੋਰ ਵੀ ਵੱਟ ਪਾ ਸਕਦੇ ਆ ਤੁਸੀਂ ਇਹਦੇ ਵਿੱਚ, ਬਾਕੀ ਤੁਹਾਡੀ ਮਰਜ਼ੀ ਹੈ। ਪਿੱਛੋਂ ਲੁੱਪੀ ਭਾਵੇਂ ਸਾਫ਼ ਲਗਾਓ, ਭਾਵੇਂ ਲਗਾਓ ਤੁਸੀਂ ਵਟਾਂ ਵਾਲੀ। ਤੇ ਚੰਗੀ ਤਰ੍ਹਾਂ ਖਿੱਚ ਕੇ ਲੁੱਪੀ ਨੂੰ ਸਿਰ ਦੇ ਵਿਚਕਾਰ ਅਸੀਂ ਅੰਦਰ ਨੂੰ ਕਰ ਦੇਵਾਂਗੇ। ਇਸ ਤਰੀਕੇ ਨਾਲ ਤੁਹਾਡੀ ਹਰ ਇੱਕ ਹਿੱਸੇ ਤੋਂ ਵਟਾਂ ਵਾਲੀ ਦਸਤਾਰ ਤਿਆਰ ਆ ਮੇਰੇ ਵੀਰੋ। ਜੇਕਰ ਅੱਜ ਦੀ ਵੀਡੀਓ ਦੇ ਵਿੱਚ ਕਿਸੇ ਨੂੰ ਵਾਧ ਘੱਟ ਬੋਲੀ ਗਈ ਹੋਵੇ ਤਾਂ ਮੇਰੇ ਵੀਰੋ ਹੱਥ ਜੋੜ ਕੇ ਮਾਫੀ ਆ ਜੀ ਉਹਨਾਂ ਵੀਰਾਂ ਕੋਲੋਂ। ਬਾਕੀ ਮੇਰੀ ਆਦਤ ਆ ਮੈਂ ਤੁਹਾਨੂੰ ਸਾਰੀਆਂ ਚੀਜ਼ਾਂ ਡਿਟੇਲ 'ਚ ਦੱਸਾਂ। ਤੇ ਹੁਣ ਤੁਸੀਂ ਹਰ ਇੱਕ ਹਿੱਸੇ ਤੋਂ ਦਸਤਾਰ ਨੂੰ ਦੇਖ ਸਕਦੇ ਹੋ। ਮੋਹਲੇ ਹਿੱਸੇ ਤੋਂ ਤੇ ਖੱਬੇ ਪਾਸਿਓਂ ਗੋਲ ਸ਼ੇਪ ਦੇ ਵਿੱਚ ਆ ਦਸਤਾਰ। ਹਰ ਇੱਕ ਹਿੱਸੇ ਤੇ ਅਸੀਂ ਵੱਟ ਪਾਏ ਹੋਏ ਨੇ, ਉੱਪਰਲੇ ਸਿਰ ਵਾਲੇ ਹਿੱਸੇ ਤੇ ਵੀ, ਰਾਈਟ ਸਾਈਡ ਵਾਲੇ ਪੇਚਾਂ ਦੇ ਵਿੱਚ ਵੀ। ਤੇ ਜੇਕਰ ਮੇਰੇ ਵੀਰੋ ਤੁਸੀਂ ਵੀ ਵਟਾਂ ਵਾਲੀ ਦਸਤਾਰ ਸਜਾਉਣ ਦੇ ਸ਼ੌਕੀਨ ਹੋ ਤਾਂ ਅੱਜ ਦੀ ਵੀਡੀਓ ਦੇ ਨੀਚੇ ਕਮੈਂਟ ਕਰ ਦਿਓ ਵਟਾਂ ਵਾਲੀ ਦਸਤਾਰ। ਇਹਦੇ ਨਾਲ ਸਾਨੂੰ ਪਤਾ ਲੱਗ ਜਾਵੇਗਾ ਕਿ ਤੁਸੀਂ ਧਿਆਨ ਨਾਲ ਵੀਡੀਓ ਸਾਡੀ ਦੇਖੀ ਹੈ। ਤੇ ਵੀਡੀਓ ਨੂੰ ਲਾਈਕ ਕਰਕੇ ਜਰੂਰ ਜਾਇਓ। ਤੇ ਉੱਪਰਲੇ ਹਿੱਸੇ ਤੋਂ ਤੁਹਾਨੂੰ ਮੈਂ ਦੋਨਾਂ ਹਿੱਸਿਆਂ ਤੋਂ ਦੁਬਾਰਾ ਦਸਤਾਰ ਦਿਖਾਣਾ, ਫਰੰਟ ਤੋਂ ਤੁਹਾਨੂੰ ਦੇਖ ਕੇ ਪਤਾ ਲੱਗ ਜਾਵੇਗਾ। ਆਹ ਦੇਖੋ, ਇਸ ਜਗ੍ਹਾ ਤੇ ਵੀ ਵੱਟ ਨੇ ਤੇ ਸੱਜੇ ਪਾਸੇ ਲੜਾਂ 'ਚ ਵੀ ਵੱਟ ਨੇ ਤੇ ਆਪਣੇ ਖੱਬੇ ਪਾਸੇ ਲੜਾਂ 'ਚ ਵੀ ਦੇਖੋ ਚੰਗੀ ਤਰ੍ਹਾਂ ਵੱਟ ਪਾਏ ਹੋਏ ਨੇ ਅਸੀਂ। ਤੇ ਦਸਤਾਰ ਦੀ ਸ਼ੇਪ ਆ ਜਿਹੜੀ ਥੋੜ੍ਹੀ ਜਿਹੀ ਪਿਓਰ ਲੱਗਦੀ ਪਈ ਹੈ ਨਾ, ਤੇ ਲੜ ਵੀ ਆਪਣਾ ਸਿੱਧਾ ਲਾਇਆ ਸੀ ਚੰਗੀ ਤਰ੍ਹਾਂ ਵੱਟ ਪਾ ਕੇ। ਤੇ ਹੁਣ ਜੇਕਰ ਤੁਸੀਂ ਵੀ ਘਰ ਬੈਠੇ ਅਲੱਗ-ਅਲੱਗ ਸਟਾਈਲ ਦੀਆਂ ਦਸਤਾਰਾਂ ਸਿੱਖਣੀਆਂ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰ ਲਓ। ਨਵੀਆਂ ਵੀਡੀਓ ਨੀਚੇ ਡਿਸਕ੍ਰਿਪਸ਼ਨ 'ਚ ਨੇ ਜਾਂ ਤੁਸੀਂ ਆਈ ਬਟਨ ਤੇ ਜਾ ਕੇ ਵੀ ਦੇਖ ਸਕਦੇ ਹੋ। ਇਸੇ ਤਰ੍ਹਾਂ ਸਪੋਰਟ ਕਰਦੇ ਰਹੋ ਤੇ ਜੁੜੇ ਰਹੋ। ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਦੇਖਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।